ਸਾਨੂੰ ਇਹ ਗੱਲ ਕਹਿੰਦੇ ਤੁਸੀਂ ਕਿਹੜੇ ਮੈਡਲ ਜਿੱਤ ਲਏ, ਕੀ ਟਰਾਫੀ ਜਿੱਤੀ ਆ। ਜਿਵੇਂ ਮੁਹਿੰਮ ਚੱਲ ਰਹੀ ਤੁਸੀਂ ਗੱਲ ਕਰ ਰਹੇ ਸੀਗੇ, ਉਹਦੇ ਅਕੋਰਡਿੰਗ ਅਸੀਂ ਇਹ ਗੱਲ ਪੰਚਾਇਤ ਨੂੰ ਵੀ ਕਹੀ ਹੈ ਵੀ ਯਾਰ ਤੁਸੀਂ ਤਾਂ ਸਰਕਾਰ ਦੇ ਉਲਟ ਚੱਲੀ ਜਾਂਦੇ ਆ। ਇਹਨਾਂ ਦੀ ਯਾਰ ਮੁੱਕਦੀ ਗੱਲ ਹੀ ਕਹਿਤੀ ਬਾਈ ਵੀ ਚਾਹੇ ਮੁੱਖ ਮੰਤਰੀ ਕੋਲ ਜਾ ਵੜੋ, ਸਾਡੀ ਤਾਂ ਅੜੀ ਹੈ। ਇਹ ਕਹਿੰਦੇ ਅਸੀਂ ਛੱਡਣਾ ਹੀ ਨਹੀਂ, ਜਿੱਥੇ ਮਰਜ਼ੀ ਭਾਵੇਂ ਮੁੱਖ ਮੰਤਰੀ ਤੱਕ ਅਪਰੋਚ ਕਰ ਲਓ, ਅਸੀਂ ਛੱਡਣਾ ਹੀ ਨਹੀਂ।
ਐਡੇ ਇਤਿਹਾਸਕ ਪਿੰਡ ਜਿੱਥੇ ਦੂਸਰੇ ਗੁਰੂ ਸਾਹਿਬ ਦਾ ਜਨਮ ਹੋਇਆ ਹੋਵੇ ਸਰਾਏ ਨਾਗਾ ਪਿੰਡ, ਵੀ ਉਸ ਪਿੰਡ ਨੌਜਵਾਨਾਂ ਲਈ ਕੋਈ ਖੇਡ ਦਾ ਗਰਾਊਂਡ ਉਸ ਤਰ੍ਹਾਂ ਦਾ ਨਾ ਹੋਵੇ ਢੰਗ ਦਾ। ਕਹਿੰਦੇ ਆ ਕਿ ਖੇਡ ਗਰਾਊਂਡ 'ਚ ਇੱਥੇ ਕੋਈ ਆਉਂਦੇ ਆ, ਕੋਈ ਹੋਰ ਤਰ੍ਹਾਂ ਦੇ ਅਨਸਰ ਆਉਂਦੇ ਆ, ਇਹਦੀ ਪੰਚਾਇਤ ਸ਼ਿਕਾਇਤ ਦੇਵੇ, ਕੋਈ ਪੰਚਾਇਤ ਜਿਹੜੇ ਬੰਦੇ ਆ ਕੇ ਬਹਿੰਦੇ ਉਹਨਾਂ ਨੂੰ ਕਵੇ ਜੇ ਕੋਈ ਇੱਥੇ ਕੋਈ ਦਾਰੂ ਪੀਂਦਾ ਤਾਂ। ਇਹਦਾ ਮਤਲਬ ਇਹ ਥੋੜੀ ਆ ਵੀ ਜੇ ਇੱਥੇ ਕੋਈ ਆ ਕੇ ਸ਼ਰਾਬ ਪੀ ਗਿਆ ਤੁਸੀਂ ਇਹਨਾਂ ਨੂੰ ਕਹੋ ਵੀ ਇਹਨਾਂ ਨੂੰ ਗਰਾਊਂਡ ਹੀ ਨਹੀਂ ਦੇਣਾ, ਤੇ ਉਹ ਟੋਏ ਪਟਾ ਕੇ ਇੱਥੇ ਦਰਖਤ ਲਾਏ ਜਾ ਰਹੇ ਨੇ।
ਢਾਈ ਕਿੱਲੇ ਛੱਡੇ ਆ ਜੀ।
ਕਹਿੰਦੇ ਉਹਨਾਂ ਢਾਈ ਕਿੱਲਿਆਂ 'ਚ ਹੀ ਬੂਟੇ ਲਾਏ ਜਾ ਰਹੇ ਜਿੱਥੇ ਅਸੀਂ ਖੇਡਦੇ ਹਾਂ।
ਨਹੀਂ, ਬੂਟੇ ਤਾਂ ਹੁਣ ਸਕੀਮ ਚੱਲੀ ਆ ਤਾਂ ਸੜਕਾਂ ਤੇ ਲਾਉਣੇ ਆ ਜੀ।
ਨਹੀਂ, ਉਹ ਕਹਿੰਦੇ ਵੀ ਖੇਡਣ ਵਾਲੀ ਜਗ੍ਹਾ ਤੇ ਬੂਟੇ ਲਾਏ ਜਾ ਰਹੇ ਆ ਜੀ।
ਖੇਡਣ ਵਾਲੀ ਜਗ੍ਹਾ ਤੇ ਤਾਂ ਕੋਈ ਲਾ ਰਹੀ ਨਾ ਬ- ਬੂਟਾ ਕੋਈ ਵੀ ਨਹੀਂ ਉੱਥੇ।
ਇਲੈਕਸ਼ਨ ਤੋਂ ਬਾਅਦ ਅਸੀਂ ਜਦੋਂ ਇਹ ਗੱਲ ਤੋਰੀ, ਇੱਥੇ ਸਾਡੇ ਨਾਲ ਆਪਣਾ ਸਾਰਾ ਦੇਖ ਕੇ ਗਏ, ਕਹਿੰਦੇ ਵੀ ਕੋਈ ਗੱਲ ਨਹੀਂ, ਪੰਜ ਛੇ ਕਿੱਲੇ ਤੁਹਾਨੂੰ ਛੱਡ ਤੇ, ਕੱਲ ਨੂੰ ਬੋਲੀ ਆਪਾਂ ਮਤਾ ਪਾ ਦੇਣਾ। ਅਸੀਂ ਬਈ ਬੇਫਿਕਰੇ ਹੋ ਗਏ, ਕੁਦਰਤੀ ਅਸੀਂ ਚੱਲ ਬੋਲੀ ਜਾ ਵੜੇ, ਸਾਨੂੰ ਐਂ ਸੀ ਹੱਲ ਹੋ ਗਿਆ। ਜੇ ਅਸੀਂ ਬੋਲੀ 'ਚ ਨਾ ਜਾਂਦੇ ਇਹਨਾਂ ਨੇ ਰਫਾ ਦਫਾ ਕਰ ਦੇਣੀ ਸੀ ਗੱਲ, ਉੱਥੇ ਜਾ ਕੇ ਮੁੱਕਰ ਗਏ ਇਹ। ਅਸੀਂ ਫਿਰ ਇਹਨਾਂ ਨੂੰ ਆਖਿਆ ਵੀ ਤੁਸੀਂ ਕੱਲ ਤਾਂ ਇਹ ਗੱਲ ਕਹਿ ਕੇ ਆਏ, ਅੱਜ ਤੁਸੀਂ ਮੁੱਕਰੀ ਜਾਂਦੇ ਆ। ਕਹਿੰਦੇ ਨਹੀਂ ਯਾਰ, ਦੋ ਤਿੰਨ ਬੰਦੇ ਨਹੀਂ ਮੰਨਦੇ।
ਪਿੰਡ ਦੀ ਪੰਚਾਇਤ
ਹੋਇਆ ਤਾਂ ਕਿਸੇ ਨੇ ਪੰਚਾਇਤ, ਹੁਣ ਸਾਰੀ ਪੰਚਾਇਤ ਇੱਥੇ ਬੈਠੀ ਹੈ, ਸਾਰੇ ਮੈਂਬਰ ਬੈਠੇ ਆ।
ਇਸ ਗਰਾਊਂਡ ਵਾਲੀ ਵੀ ਜ਼ਮੀਨ ਦੀ ਬੋਲੀ ਹੋ ਰਹੀ ਹੈ।
ਨਹੀਂ ਨਹੀਂ, ਇਹ ਇਹ ਨਹੀਂ ਜੀ, ਇਹ ਛੱਡ ਕੇ ਇਹ ਛੱਡ ਕੇ ਕਰਾ ਕਰਾਉਣੇ ਆ ਜੀ।
ਪਹਿਲਾਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਹੱਲ ਕਰੋ, ਅੱਜ ਵੀ ਅਸੀਂ ਇਹੀ ਗੱਲ ਕਹਿਣੇ ਆ ਵੀ ਬੇਨਤੀ ਕਰਦੇ ਆ। ਉਹ ਕਹਿੰਦੇ ਸਾਡੀ ਅੜੀ ਆ ਤੁਹਾਡੇ ਨਾਲ, ਸਾਨੂੰ ਨਹੀਂ ਪਤਾ, ਆਪ ਹੀ ਅਸੀਂ ਸਰਪੰਚ ਬਣਾਇਆ ਜੀ। ਰਾਤ ਨੂੰ ਬਾਰਾਂ ਬਾਰਾਂ ਵਜੇ ਤੋਂ ਤੁਰੇ ਫਿਰਦੇ ਸੀ ਪਿੱਛੇ ਉਹਦੇ, ਤੇ ਉਹ ਦੋ ਤਿੰਨ ਬੰਦਿਆਂ ਦੇ ਹੁਣ ਕਠਪੁਤਲੀ ਬਣਿਆ ਬੈਠਾ, ਕਹਿੰਦਾ ਮੈਂ ਤਾਂ ਛੱਡਣਾ ਨਹੀਂ।
ਜੇ ਹਰਿਆਣਾ ਸਰਕਾਰ ਨਾਲੇ ਕੋਚ ਵੀ ਦੇ ਰਹੀ ਆ, ਖੇਡ ਗਰਾਊਂਡ ਵੀ ਦੇ ਰਹੀ ਆ, ਟਰੈਕ ਬਣਾ ਕੇ ਵੀ ਦੇ ਰਹੀ ਆ, ਤੇ ਅੱਜ ਹਰਿਆਣਾ ਖੇਡਾਂ 'ਚ ਖੜਾ ਵੀ ਦੇਖੋ ਕਿੱਥੇ ਆ। ਅੱਜ ਜੇ ਅਸੀਂ ਪੰਜਾਬ ਨੂੰ ਕਿਸੇ ਕੰਪੀਟੀਸ਼ਨ 'ਚ ਪਾਉਣਾ ਚਾਹੁੰਦੇ ਆ ਤੇ ਪਹਿਲਾਂ ਤੁਸੀਂ ਜਾ ਕੇ ਦੇਖੋ ਕਿ ਕਿੰਨੇ ਕੁ ਪਿੰਡਾਂ 'ਚ ਗਰਾਊਂਡ ਆ, ਤੇ ਜੇ ਗਰਾਊਂਡ ਹੈਗੇ ਆ ਤੇ ਕਿਹੜੀ ਹਾਲਤ 'ਚ ਆ, ਤੇ ਕੀ ਨੌਜਵਾਨਾਂ ਕੋਲ ਖੇਡਣ ਦਾ ਕੋਈ ਸਮਾਨ ਹੈਗਾ ਜਾਂ ਕੋਈ ਢੰਗ ਦੀ ਖੇਡ ਖੜਵਾਈ ਜਾਂਦੀ ਨਹੀਂ।
ਨੌ ਕਿੱਲੇ ਐਸੀ ਭਾਈਚਾਰੇ ਦੇ ਆ, ਬਾਕੀ ਜਨਰਲ ਦੇ ਆ, ਛੱਬੀ ਸਤਾਈ ਕਿੱਲੇ ਵਾਹੀ ਯੋਗ ਆ। ਉਹ ਜਿਹੜੇ ਵਾਹੁੰਦੇ ਆ ਉਹੀ ਪੰਚਾਇਤ ਦੇ ਮੁਖੀ ਬਣੇ ਫਿਰਦੇ, ਮੈਂਬਰ ਸਰਪੰਚ ਵੀ ਨਹੀਂ ਕੁਛ ਤਾਂ ਉਹਨਾਂ ਦੇ, ਉਹੀ ਮੁਖੀ ਬਣੇ ਫਿਰਦੇ, ਉਹਨਾਂ ਨੇ ਵਾਹੁਣੀ ਹੈ। ਘਾਟਾ ਉਹਨਾਂ ਨੂੰ ਇਹੀ ਹੈ ਯਾਰ ਜੇ ਇਹ ਖੇਡਣ ਲੱਗ ਗਏ ਸਾਡਾ ਤਾਂ ਨੁਕਸਾਨ ਹੋ ਜਾਣਾ। ਉਹਨਾਂ ਦਾ ਆਹ ਪਰਸਨਲ ਨੁਕਸਾਨ ਆ ਜੀ, ਹੋਰ ਕੋਈ ਨੁਕਸਾਨ ਨਹੀਂ, ਕਿਸੇ ਦਾ ਕੋਈ ਨੁਕਸਾਨ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ R M B television ਦੇ ਨਾਲ, ਮੈਂ ਸੁਰਿੰਦਰ ਕੰਬੋਜ। ਅਸੀਂ ਪਹੁੰਚੇ ਹਾਂ ਮੁਕਤਸਰ ਸਾਹਿਬ ਦੇ ਪਿੰਡ ਸਰਾਏ ਨਾਗਾ। ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਚਲਾਇਆ ਜਾ ਰਿਹਾ, ਪਰ ਦੂਜੇ ਪਾਸੇ ਪਿੰਡ ਦੀ ਹੀ ਪੰਚਾਇਤ ਦੇ ਵੱਲੋਂ ਇਹਨਾਂ ਖਿਡਾਰੀਆਂ ਦੇ ਤੋਂ ਗਰਾਊਂਡ ਖੋਇਆ ਜਾ ਰਿਹਾ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਬਾਈ ਜੀ, ਪੂਰਾ ਮਸਲਾ ਕੀ ਹੈ, ਮਸਲੇ ਜਾਣੂ ਕਰਵਾਓ।
ਬਾਈ ਜੀ ਮਸਲਾ ਆਪਣਾ ਗਰਾਊਂਡ ਦਾ ਜੀ। ਆਪਾਂ ਨੂੰ ਕੋਈ ਚਾਰ ਪੰਜ ਸਾਲ ਪਹਿਲਾਂ ਪੌਣੇ ਦੋ ਪੌਣੇ ਕੁ ਦੋ ਕਿੱਲੇ ਮਤਲਬ ਗਰਾਊਂਡ ਛੱਡਿਆ ਸੀਗਾ ਪੰਚਾਇਤ ਨੇ। ਉਦੋਂ ਖੇਡਣ ਵਾਲੇ ਮੁੰਡੇ ਦਸ ਬਾਰਾਂ ਸੀਗੇ ਅਤੇ ਉਦੋਂ ਮਤਲਬ ਚੱਲ ਸਰ ਜਾਂਦਾ ਸੀਗਾ, ਉਦੋਂ ਇਕੱਲੀ ਕ੍ਰਿਕਟ ਖੇਡਦੇ ਸੀ। ਹੌਲੀ ਹੌਲੀ ਸਾਡੇ ਨਾਲ ਮੁੰਡੇ ਜੁੜਨ ਲੱਗ ਗਏ ਜੀ। ਹੁਣ ਫੁੱਟਬਾਲ ਵੀ ਖੇਡਦੇ ਆ, ਕ੍ਰਿਕਟ ਵੀ ਖੇਡਦੇ ਆ, ਵਾਲੀਬਾਲ ਵਾਲੇ ਵੀ ਹੈਗੇ ਮੁੰਡੇ, ਮਤਲਬ ਪੰਜਾਹ ਸੱਠ ਹੋ ਜਾਂਦੇ ਖੇਡਣ ਵਾਲੇ।
ਹੂੰ ਹੂੰ
ਹੁਣ ਇਸ਼ੂ ਇਹ ਆਉਂਦਾ ਬਈ ਜੇ ਇੱਕ ਜਣਾ ਖੇਡਦਾ ਦੂਜਾ ਬਹਿ ਜਾਂਦਾ, ਮਤਲਬ ਪੰਜਾਹ ਸੱਠ ਹੁਣ ਤੁਸੀਂ ਹਿਸਾਬ ਲਾ ਲਓ ਪੌਣੇ ਦੇ ਕਿੱਲੇ ਨਹੀਂ ਖੇਡ ਸਕਦੇ।
ਹੂੰ
ਅਸੀਂ ਮਤਲਬ ਜਦੋਂ ਇਲੈਕਸ਼ਨ ਹੋਏ ਆ ਸਰਪੰਚੀ ਦੇ, ਉਹ ਤੋਂ ਪਹਿਲਾਂ ਵੀ ਇਹ ਜਿਹੜੇ ਹੁਣ ਸਰਪੰਚ ਸਾਹਿਬ ਹੈਗੇ ਉਹਨਾਂ ਨਾਲ ਮੀਟਿੰਗ ਕੀਤੀ ਸੀ ਵੀ ਅਸੀਂ ਤੁਹਾਡੇ ਨਾਲ ਤਾਂ ਤੁਰਾਂਗੇ ਵੀ ਪਹਿਲਾਂ ਸਾਡਾ ਗਰਾਊਂਡ ਦਾ ਮਸਲਾ ਤੁਸੀਂ ਹੱਲ ਕਰਨਾ। ਉਹ ਆਂਦੇ ਕੋਈ ਗੱਲ ਨਹੀਂ ਬਈ। ਇਲੈਕਸ਼ਨ ਤੋਂ ਬਾਅਦ ਅਸੀਂ ਜਦੋਂ ਇਹ ਗੱਲ ਤੋਰੀ, ਇੱਥੇ ਸਾਡੇ ਨਾਲ ਆਪਣਾ ਸਾਰਾ ਦੇਖ ਕੇ ਗਏ, ਕਹਿੰਦੇ ਵੀ ਕੋਈ ਗੱਲ ਨਹੀਂ, ਪੰਜ ਛੇ ਕਿੱਲੇ ਤੁਹਾਨੂੰ ਛੱਡ ਤੇ, ਕੱਲ੍ਹ ਨੂੰ ਬੋਲੀ ਆਪਾਂ ਮਤਾ ਪਾ ਦੇਣਾ। ਅਸੀਂ ਬਈ ਬੇਫਿਕਰੇ ਹੋ ਗਏ, ਕੁਦਰਤੀ ਅਸੀਂ ਚੱਲ ਬੋਲੀ ਜਾ ਵੜੇ, ਸਾਨੂੰ ਐਂ ਸੀ ਹੱਲ ਹੋ ਗਿਆ। ਜੇ ਅਸੀਂ ਬੋਲੀ 'ਚ ਨਾ ਜਾਂਦੇ, ਇਹਨਾਂ ਨੇ ਰਫਾ ਦਫਾ ਕਰ ਦੇਣੀ ਸੀ ਗੱਲ, ਉੱਥੇ ਜਾ ਕੇ ਮੁੱਕਰ ਗਏ ਇਹ। ਅਸੀਂ ਫਿਰ ਇਹਨਾਂ ਨੂੰ ਆਖਿਆ ਵੀ ਤੁਸੀਂ ਕੱਲ੍ਹ ਤਾਂ ਇਹ ਗੱਲ ਕਹਿ ਕੇ ਆਏ, ਅੱਜ ਤੁਸੀਂ ਮੁੱਕਰੀ ਜਾਂਦੇ ਆ। ਕਹਿੰਦੇ ਨਹੀਂ ਯਾਰ, ਦੋ ਤਿੰਨ ਬੰਦੇ ਨਹੀਂ ਮੰਨਦੇ। ਅਸੀਂ ਫਿਰ ਇਹਨਾਂ ਨੂੰ ਆਖਿਆ ਯਾਰ ਇੱਕ ਪਾਸੇ ਸਾਰਾ ਪਿੰਡ ਆ, ਇੱਕ ਪਾਸੇ ਦੋ ਤਿੰਨ ਬੰਦੇ ਆ, ਵੀ ਉਹ ਤੁਹਾਡੇ ਤੋਂ ਉਹੀ ਨਹੀਂ ਇਕੱਲੇ ਲੋਟ ਆਉਂਦੇ, ਵੀ ਇਹ ਕੀ ਚੱਕਰ ਆ। ਫਿਰ ਕਹਿੰਦੇ ਕੋਈ ਨਾ ਕਰਦੇ ਆ, ਸਾਡੇ ਨਾਲ ਦੋ ਤਿੰਨ ਵਾਰੀ ਮੀਟਿੰਗਾਂ ਕੀਤੀਆਂ। ਫਿਰ ਇਹਨਾਂ ਨੇ ਗ੍ਰਾਮ ਸਭਾ ਬੁਲਾਈ, ਉਹਦੇ 'ਚ ਵੀ ਸਰਪੰਚ ਭੱਜ ਗਿਆ, ਉਹਦੇ 'ਚ ਵੀ ਗੱਲ ਨਹੀਂ ਸੁਣੀ। ਫਿਰ ਇਹਨਾਂ ਨੇ ਬਾਈ ਸਕੀਮ ਖੇਡੀ ਇੱਕ, ਗੁਰਦੁਆਰਾ ਸਾਹਿਬ 'ਚ ਗਏ, ਸਪੀਕਰ ਵੀ ਬੰਦ ਕਰ ਲਏ, ਮਾਈਕ ਵੀ ਬੰਦ ਕਰਤਾ, ਇਕੱਲੇ ਬਸ ਹੋਕਾ ਦਿੱਤਾ। ਇੱਕ ਬੰਦੇ ਨੇ ਵੀਡੀਓ ਬਣਾ ਕੇ ਸੈਕਟਰੀ ਨੂੰ ਭੇਜਤੀ ਵੀ ਆਪਾਂ ਬੋਲੀ ਲਾਉਣੇ ਆ, ਤੁਸੀਂ ਆ ਜਾਓ। ਇਹ ਗੱਲ ਸਾਡੇ ਕੋਲ ਪਹੁੰਚ ਗਈ ਜਦੋਂ ਵੀ ਐਂ ਕਰਕੇ ਚੋਰੀਓਂ ਬੋਲੀ ਲਾਉਣ ਲੱਗੇ ਆ, ਅਤੇ ਫਿਰ ਅਸੀਂ ਜਦੋਂ ਪਹੁੰਚੇ ਉੱਥੇ ਇਹ ਖਿਸਕ ਗਏ। ਫਿਰ ਉਹ ਤੋਂ ਬਾਅਦ ਇਹਨਾਂ ਨੇ, ਉਹ ਤੋਂ ਪਹਿਲਾਂ ਦੀ ਗੱਲ ਆ, ਅਸੀਂ ਡੀ ਸੀ ਸਾਹਿਬ ਕੋਲ ਗਏ ਸੀਗੇ ਐਪਲੀਕੇਸ਼ਨ ਲੈ ਕੇ, ਉਹਨਾਂ ਨੇ ਏ ਡੀ ਸੀ ਸਾਹਿਬ ਨੂੰ ਭੇਜਿਆ ਇੱਥੇ ਮੌਕਾ ਦੇਖਣ, ਉਹ ਵੀ ਆਏ ਇੱਥੇ ਦੇਖ ਕੇ ਗਏ, ਬੀ ਡੀ ਪੀ ਓ ਸਾਹਿਬ ਨਾਲ ਆਏ ਸੀ, ਪਰ ਉਹ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਫਿਰ ਅਸੀਂ ਡੀ ਸੀ ਸਾਹਿਬ ਕੋਲ ਦੁਬਾਰਾ ਗਏ ਹਾਂ ਵੀ ਤੁਸੀਂ ਮਿਹਨਤੀ ਕਰਨ ਕਿਉਂ ਨਹੀਂ ਆਏ? ਉਹ ਕਹਿੰਦੇ ਮੇਰੇ 'ਤੇ ਪੋਲੀਟੀਕਲ ਪ੍ਰੈਸ਼ਰ ਆ। ਹੁਣ ਇਹ ਨਹੀਂ ਪਤਾ ਪੋਲੀਟੀਕਲ ਪ੍ਰੈਸ਼ਰ ਉਹਦੇ 'ਤੇ ਕਿਹਦਾ ਡੀ ਸੀ ਸਾਹਿਬ 'ਤੇ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ ਤੁਸੀਂ, ਕਹਿੰਦੇ ਵੀ ਨਹੀਂ ਅਸੀਂ ਨਹੀਂ ਦੱਸ ਸਕਦੇ, ਪੋਲੀਟੀਕਲ ਪ੍ਰੈਸ਼ਰ ਆ ਜਾਂ ਕੁਛ ਵੀ ਆ। ਅਤੇ ਅਸੀਂ ਫਿਰ
ਤੁਹਾਡੇ ਕੋਲ ਕਿੰਨੀ ਜਗ੍ਹਾ ਜਿਹੜੀ ਗਰਾਊਂਡ ਦੇ ਵਿੱਚ ਹੈਗੀ ਹੈ ਇਸ ਟਾਈਮ ਤੁਸੀਂ ਖੇਡ ਰਹੇ ਹੋ ਜਿੱਥੇ?
ਹੁਣ ਹੈਗੀ ਆ ਜੀ ਪੌਣੇ ਦੋ ਕਿੱਲੇ ਆਪਣੇ ਕੋਲ। ਆਪਣੀ ਮੰਗ ਹੈਗੀ ਆ ਸਾਢੇ ਚਾਰ ਤੋਂ ਪੰਜ ਕਿੱਲੇ ਹੋਣੇ ਚਾਹੀਦੇ ਆ ਜੀ।
ਪੁਰਾਣੀ ਪੰਚਾਇਤ ਦੇ ਵਿੱਚ ਕਿੰਨੀ ਜਗ੍ਹਾ ਸੀਗੀ ਜਦੋਂ ਤੁਸੀਂ ਪ- ਪਹਿਲਾਂ ਤਾਂ ਮੰਨ ਲਓ ਹੁਣ ਇਹ ਤਾਂ ਹੁਣ ਨਵਾਂ ਸਰਪੰਚ ਬਣਿਆ, ਇਸ ਤੋਂ ਪਹਿਲਾਂ ਕਿੰਨੀ ਜਗ੍ਹਾ ਸੀ ਤੁਹਾਡੇ ਕੋਲ?
ਉਹ ਇਹੀ ਹੈ ਜੀ ਪੌਣੇ ਦੋ ਕਿੱਲੇ।
ਠੀਕ ਹੈ।
ਹਾਂਜੀ, ਇਹ ਪੰਜ ਸਾਲ ਹੋ ਗਏ ਤਕਰੀਬਨ ਜੀ, ਪੰਜ ਛੇ ਸਾਲ ਉਦੋਂ ਦੇ ਪੌਣੇ ਦੋ ਕਿੱਲੇ ਹੀ ਹੈ ਜੀ ਆਪਣੇ ਕੋਲ।
ਇਸ ਸਰਪੰਚ ਤੋਂ ਤੁਸੀਂ ਇਹ ਮੰਗ ਕੀਤੀ ਕਿ ਸਾਡੇ ਸਾਢੇ ਚਾਰ ਕਿੱਲੇ ਜਗ੍ਹਾ ਛੱਡੀ ਜਾਵੇ।
ਸਾਡਾ ਮਸਲਾ ਹੀ ਇਹ ਸੀਗਾ ਜੀ, ਸਾਡਾ ਵੋਟਾਂ ਤੋਂ ਪਹਿਲਾਂ ਮਸਲਾ ਹੀ ਇਹ ਸੀ, ਸਾਨੂੰ ਹੋਰ ਕਿਸੇ ਚੀਜ਼ ਦਾ ਹੀ ਮਤਲਬ ਨਹੀਂ, ਸਾਨੂੰ ਇਕੱਲੇ ਗਰਾਊਂਡ ਦਾ ਮਤਲਬ। ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ, ਪਿੰਡ 'ਚ ਕੋਈ ਚੰਗਾ ਕੰਮ ਕਰਦਾ ਅਸੀਂ ਉਹਦੇ ਨਾਲ ਤੁਰਾਂਗੇ, ਤੁਰਦੇ ਵੀ ਹਾਂ ਜੀ, ਅੱਗੇ ਵੀ ਤੁਰਾਂਗੇ। ਅਤੇ ਗਰਾਊਂਡ ਦਾ ਮਸਲਾ ਹੁਣ ਜੀ, ਅਤੇ ਜਿਵੇਂ ਅਸੀਂ ਪਹਿਲਾਂ ਉਹਨਾਂ ਨੂੰ ਕਿਹਾ ਸੀ ਵੀ ਸਾਡਾ ਹੱਲ ਕਰੋ, ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਬੇਨਤੀ ਕਰਦੇ ਹਾਂ। ਉਹ ਕਹਿੰਦੇ ਸਾਡੀ ਅੜੀ ਆ ਤੁਹਾਡੇ ਨਾਲ, ਸਾਨੂੰ ਨਹੀਂ ਪਤਾ, ਆਪ ਹੀ ਅਸੀਂ ਸਰਪੰਚ ਬਣਾਇਆ ਜੀ, ਠੀਕ ਹੈ। ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਤੁਰੇ ਫਿਰਦੇ ਸੀ ਪਿੱਛੇ ਉਹਦੇ, ਅਤੇ ਉਹ ਦੋ ਤਿੰਨ ਬੰਦਿਆਂ ਦੇ ਹੁਣ ਕਠਪੁਤਲੀ ਬਣਿਆ ਬੈਠਾ, ਕਹਿੰਦਾ ਮੈਂ ਤਾਂ ਛੱਡਣਾ ਨਹੀਂ। ਹੁਣ ਸਾਨੂੰ ਅੜੀ ਵੀ ਨਹੀਂ ਪਤਾ ਕਿਹੜੀ ਗੱਲ ਦੀ ਆ। ਅਸੀਂ ਤਾਂ ਹੁਣ ਵੀ ਕਹਿੰਦੇ ਹਾਂ ਚਾਹੇ ਹੁਣ ਆ ਜਾਣ, ਸਾਡੇ ਨਾਲ ਬਹਿ ਕੇ ਗੱਲ ਕਰ ਲੈਣ ਵੀ ਕੀ ਮਸਲਾ ਉਹਨਾਂ ਦੇ ਮਨ 'ਚ ਕੀ ਹੈ ਜਾਂ ਕੁਛ ਵੀ ਹੈ, ਅਤੇ ਸਾਡੇ ਨਾਲ ਬਹਿ ਕੇ ਗੱਲ ਕਰ ਸਕਦੇ ਹੋ।
ਬਾਈ ਇਹ ਜੋ ਢਾਈ ਕਿੱਲੇ ਗਰਾਊਂਡ ਆ ਤੁਹਾਡੇ ਕੋਲ, ਕੀ ਇਹ ਵੀ ਪੰਚਾਇਤ ਖੋਹ ਰਹੀ ਹੈ ਤੁਹਾਡੇ ਤੋਂ?
ਇਹ ਢਾਈ ਨਹੀਂ ਜੀ, ਪੌਣੇ ਦੋ ਹੈ।
ਅੱਛਾ।
ਪੌਣੇ ਦੋ ਖੋਹ ਹੀ ਰਹੀ ਹੈ ਸਮਝ ਲਓ ਵੀ। ਜਦੋਂ ਕਹਿੰਦੇ ਵੀ ਇਸੇ 'ਚ ਹੀ ਖੇਡੋ, ਇਸੇ 'ਚ ਹੁਣ ਮੰਨ ਲਓ ਪੂਰਾ ਨਹੀਂ ਆਉਂਦਾ ਵੀ ਖੇਡਿਆ ਨਹੀਂ ਜਾਂਦਾ ਗਾ, ਬੱਚੇ ਜ਼ਿਆਦੇ ਆ ਤੇ ਖੋਹਣ ਵਾਲਾ ਕੰਮ ਹੀ ਆ। ਹੁਣ ਇਹ ਸਮਝੋ ਬਾਹਰ ਆ ਵੀ ਕੀ ਉਹਨਾਂ ਦੇ, ਉਹਨਾਂ ਨੂੰ ਕੀ ਸੋਚ ਆ ਉਹਨਾਂ ਦੀ, ਕੀ ਜੀ ਅੰਦਰਲੀ ਸੋਚ ਦਾ ਨਹੀਂ ਪਤਾ ਵੀ ਕਿਉਂ ਕਿਉਂ ਖੋਹਦੇ ਆ, ਕੀ ਗੱਲ ਆ।
ਮਤਲਬ ਕਿ ਪੰਚਾਇਤ ਪੰਚਾਇਤ ਵੀ ਇਸੇ ਪਿੰਡ ਦੀ ਹੈ, ਜੋ ਬੱਚੇ ਖੇਡਦੇ ਨੇ ਇਹ ਵੀ ਇਸੇ ਪਿੰਡ ਦੇ ਨੇ, ਪਰ ਫਿਰ ਵੀ ਇਹਨਾਂ ਨੂੰ ਖੇਡਣ ਲਈ ਜਗ੍ਹਾ ਨਹੀਂ ਦਿੱਤੀ ਜਾ ਰਹੀ।
ਹਾਂਜੀ, ਉਹਦਾ ਕਾਰਨ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਸਿਆਸੀ ਹੈ, ਸਿਆਸੀ ਥੋੜ੍ਹਾ ਜਿਹਾ ਨਾ ਵਰਤਦੇ ਆ। ਮੈਂ ਹੈਗਾ ਆਮ ਆਦਮੀ ਪਾਰਟੀ 'ਚ, ਅਸੀਂ ਗਰਾਊਂਡ 'ਤੇ ਜ਼ੋਰ ਲਾਉਂਦੇ ਵੀ ਗਰਾਊਂਡ ਮਿਲੇ ਬੱਚਿਆਂ ਨੂੰ। ਉਹ ਕਾਂਗਰਸ ਦੀ ਪੰਚਾਇਤ ਹੈ, ਠੀਕ ਹੈ ਜੀ। ਹੁਣ ਉਹਨਾਂ ਨੂੰ ਇਹ ਮੁੱਦਾ ਹੋ ਗਿਆ ਵੀ ਰਾ- ਰਾਜੂ ਕਿਉਂ ਵਿੱਚ ਆ ਗਿਆ, ਵੀ ਅਸੀਂ ਗਰਾਊਂਡ ਛੱਡ ਦਿੰਦੇ, ਰਾਜੂ ਕਿਉਂ ਆ ਗਿਆ। ਅਖੀਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ, ਬੱਚਿਓ ਵੀ ਤੁਸੀਂ ਆਪਦਾ ਨਾ ਗਰਾਊਂਡ ਛਡਾਉਣਾ ਨਾ, ਤੁਸੀਂ ਆਪਦੇ ਲੈਵਲ 'ਤੇ ਗੱਲ ਕਰੋ, ਅਸੀਂ ਨਹੀਂ ਵਿੱਚ ਆਉਂਦੇ, ਕਿਉਂਕਿ ਉਹ ਚੀਜ਼ ਨਾ ਜੈਲਸੀ ਹੋ ਜੂਗੀ। ਅਸੀਂ ਸਾਈਡ 'ਤੇ ਹੋ ਗਏ। ਦੋ ਤਿੰਨ ਮਹੀਨੇ ਇਹਨਾਂ ਨੇ ਆਪਦਾ ਪੂਰੀ ਟਰਾਈ ਕੀਤੀ। ਅਖੀਰ ਇਹਨਾਂ ਨੂੰ ਜਦੋਂ ਜਵਾਬ ਹੀ ਦੇ ਦਿੱਤਾ ਉਹਨਾਂ ਨੇ, ਅਖੀਰ ਆਏ ਮੇਰੇ ਨਾਲ, ਮੈਨੂੰ ਆਂਹਦੇ ਵੀ ਯਾਰ ਚਾਚਾ ਵੀ ਤੂੰ ਨਾਲ ਚੱਲ ਸਾਡੇ, ਵੀ ਆਪਾਂ ਡੀ ਸਾਹਿਬ ਕੋਲ ਚੱਲੀਏ, ਵੀ ਗਰਾਊਂਡ ਨਹੀਂ ਛੱਡਦੇ ਆਪਾਂ। ਅਸੀਂ ਤਾਂ ਕਰਕੇ ਨਾਲ ਗਏ ਇਹਨਾਂ ਦੇ, ਨਾ ਕਿ ਅਸੀਂ ਵੀ ਕੋਈ ਸਾਨੂੰ ਇਹਦਾ ਕੋਈ ਪੋਲੀਟੀਕਲ ਆਪਾਂ ਲਾਹਾ ਲੈਣਾ ਚਾਹੇ ਕੁਛ, ਉਹਦਾ ਮਤਲਬ ਹੀ ਨਹੀਂ। ਪਿੰਡ ਦਾ ਕੋਈ ਪੋਲੀਟੀਕਲ ਮਸਲਾ ਨਹੀਂ ਗਾ, ਇਹ ਬਣਾ ਲਿਆ ਇਹਨਾਂ ਨੇ ਜੀ।
ਹੁਣ ਜਿਹੜੀ ਆਹ ਜ਼ਮੀਨ ਆ, ਇਹਦੇ 'ਚ ਨੌ ਕਿੱਲੇ ਐਸਸੀ ਭਾਈਚਾਰੇ ਦੇ ਆ, ਬਾਕੀ ਜਨਰਲ ਦੇ ਆ, ਛੱਬੀ ਸਤਾਈ ਕਿੱਲੇ ਵਾਹੀ ਯੋਗ ਆ। ਉਹ ਜਿਹੜੇ ਵਾਹੁੰਦੇ ਆ ਉਹੀ ਪੰਚਾਇਤ ਦੇ ਮੁਖੀ ਬਣੇ ਫਿਰਦੇ ਆ, ਮੈਂਬਰ ਸਰਪੰਚ ਵੀ ਨਹੀਂ ਕੁਛ ਤਾਂ ਉਹਨਾਂ ਦੀ, ਸਿੱਧੀ ਗੱਲ ਆ। ਉਹੀ ਮੁਖੀ ਬਣੇ ਫਿਰਦੇ, ਉਹਨਾਂ ਨੇ ਵਾਹੁਣੀ ਆ, ਘਾਟਾ ਉਹਨਾਂ ਨੂੰ ਇਹੀ ਹੈ ਯਾਰ ਜੇ ਇਹ ਖੇਡਣ ਲੱਗ ਗਏ ਸਾਡਾ ਤਾਂ ਨੁਕਸਾਨ ਹੋ ਜਾਣਾ। ਉਹਨਾਂ ਦਾ ਪਰਸਨਲ ਨੁਕਸਾਨ ਆ ਜੀ, ਹੋਰ ਕੋਈ ਨੁਕਸਾਨ ਨਹੀਂ, ਕਿਸੇ ਦਾ ਕੋਈ ਨੁਕਸਾਨ ਨਹੀਂ।
ਜਿਵੇਂ ਕਿ ਤੁਸੀਂ ਦੱਸਿਆ ਕਿ ਇਹ ਪੋਲੀਟੀਕਲ ਮਸਲਾ, ਕਿ ਇਹਦੇ ਬਾਰੇ ਤੁਸੀਂ ਕਿਸੇ ਐਮਐਲਏ ਨਾਲ, ਆਪਣੇ ਐਮਐਲਏ ਨਾਲ ਗੱਲਬਾਤ ਕੀਤੀ ਕਿ ਸਾਨੂੰ ਪਰ ਸਰਪੰਚ ਇਹ ਚੀਜ਼ ਰੋਕ ਲਿਆ, ਸਾਡੇ ਗਰਾਊਂਡ ਨਹੀਂ ਦੇ ਰਿਹਾ ਸਾਨੂੰ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਜਦੋਂ ਬੋਲੀ ਲੱਗਦੀ ਸੀ ਅਸੀਂ ਕਿਸੇ ਕੋਲ ਨਹੀਂ, ਪਹਿਲੀ ਗੱਲ ਖਿਡਾਰੀ ਬੰਦੇ ਦੀ ਕੋਈ ਪਾਰਟੀ ਨਹੀਂ ਹੁੰਦੀ, ਉਹ ਸਾਰਿਆਂ ਦਾ ਸਾਂਝਾ ਹੁੰਦਾ, ਗਰਾਊਂਡ ਵੀ ਸਾਰੇ ਪਿੰਡ ਦਾ ਸਾਂਝਾ ਹੁੰਦਾ। ਜਦੋਂ ਬੋਲੀ ਲੱਗੀ ਸੀਗੀ ਸਾਡੇ ਨਾਲ ਕੋਈ ਨਹੀਂ ਗਿਆ। ਬਾਕੀ ਇਹ ਆ ਬੋਲੀ ਦੇ ਵਿੱਚ ਹਰੇਕ ਬੰਦੇ ਦਾ ਅਧਿਕਾਰ ਆ ਪਿੰਡ ਦੇ ਦਾ ਜਾਣਾ। ਜਦੋਂ ਕਿਉਂਕਿ ਆਪ ਦਾ ਬਣਾਇਆ ਸਰਪੰਚ ਸੀਗਾ, ਸਾਨੂੰ ਇਹ ਸੀ ਯਾਰ ਕਿੱਡੀ ਗੱਲ ਆ, ਫਿਰ ਕਹਿ ਤਾਂ ਹੀ ਹੋ ਜਾਊਗਾ। ਅਸੀਂ ਗਏ ਬਈ ਦੱਸ, ਉਹਨੇ ਜਵਾਬ ਦੇ ਤਾ। ਫਿਰ ਅਸੀਂ ਘੱਟੋ ਘੱਟ ਮਹੀਨਾ ਐਂ ਤੁਰੇ ਫਿਰੇ ਉਹਦੇ ਪਿੱਛੇ, ਉਹਨੇ ਕੋਈ ਮਸਲਾ ਹੱਲ ਨਹੀਂ ਕੀਤਾ। ਫਿਰ ਅਸੀਂ ਗਏ ਐਮ ਐਲ ਏ ਸਾਹਿਬ ਕੋਲ ਵੀ, ਉਹਨਾਂ ਨੇ ਵੀ ਇਹਨੂੰ ਬੁਲਾਇਆ ਸੀ ਪੰਚਾਇਤ ਨੂੰ। ਹੁਣ ਰੱਬ ਜਾਣਦਾ ਜੀ ਉਹਨਾਂ ਦੀ ਇਹ ਗਏ ਆ ਜਾਂ ਵਾਰਤਾਲਾਪ ਕੋਈ ਹੋਈ ਆ ਜਾਂ ਨਹੀਂ ਹੋਈ, ਪਰ ਇਹਨਾਂ ਨੇ ਡੀ ਸੀ ਸਾਹਿਬ ਦੀ ਨਹੀਂ ਸੁਣੀ ਅਤੇ ਐਮ ਐਲ ਏ ਸਾਹਿਬ ਦੀ ਨਹੀਂ ਸੁਣੀ। ਇਹ ਕਹਿੰਦੇ ਅਸੀਂ ਛੱਡਣਾ ਹੀ ਨਹੀਂ, ਜਿੱਥੇ ਮਰਜ਼ੀ ਭਾਵੇਂ ਮੁੱਖ ਮੰਤਰੀ ਤੱਕ ਅਪਰੋਚ ਕਰ ਲਓ, ਅਸੀਂ ਛੱਡਣਾ ਹੀ ਨਹੀਂ। ਇਹਨਾਂ ਨੇ ਇਹ ਗੱਲ ਕਹਿ ਤੀ।
ਜਿਵੇਂ ਕਿ ਇੱਕ ਕਹਿ ਰਹੇ ਸੀ, ਸੁਣਨ 'ਚ ਆਇਆ ਕਿ ਬੱਚੇ ਇੱਥੇ ਗਰਾਊਂਡ 'ਚ ਆ ਕੇ ਨਸ਼ਾ ਕਰਦੇ ਸੀ, ਅਸੀਂ ਤਾਂ ਗਰਾਊਂਡ ਇਹ ਖੋਹ ਰਹੇ ਹਾਂ ਇਹਨਾਂ ਤੋਂ।
ਤੁਸੀਂ ਦੇਖੋ ਜੀ, ਖੇਡਣ ਵਾਲਿਆਂ ਤੁਸੀਂ ਡੋਪ ਟੈਸਟ ਕਰਾ ਲਓ ਜੇ ਖੇਡਣ ਵਾਲੇ 'ਚ ਕੋਈ ਨਸ਼ਾ ਕਰਦਾ ਹੋਵੇ। ਹੁਣ ਦੇਖੋ ਮੇਰੀ ਗੱਲ ਸੁਣੋ, ਚੌਵੀ ਘੰਟੇ ਇੱਥੇ ਕੋਈ ਰਹਿ ਨਹੀਂ ਸਕਦਾ ਜੀ। ਹੁਣ ਮੰਨ ਲਓ ਦੁਪਹਿਰ ਦਾ ਟਾਈਮ ਹੈ, ਇੱਥੇ ਪਹਿਲਾਂ ਬੋਤਲਾਂ ਹੀ ਪਈਆਂ, ਆਹ ਆਪਣੇ ਟੀਕੇ ਟੂਕੇ ਹੀ ਪਏ ਆ, ਉਹ ਸਾਡੀ ਪਿੱਚ ਹੈ ਜੀ ਖੇਡਣ ਵਾਲੀ। ਉੱਥੇ ਇੱਥੇ ਕੋਈ ਰਾਤ ਨੂੰ ਪੀ ਕੇ ਸ਼ਰਾਬ ਤੇ ਨਾਲੇ ਬੋਤਲ ਭੰਨਗੇ। ਅਸੀਂ ਗਰੁੱਪ 'ਚ ਪਾਤਾ, ਪਿੰਡ ਦਾ ਗਰੁੱਪ ਹੈ ਜੀ ਇੱਕ WhatsApp 'ਤੇ। ਕਿਸੇ ਪੰਚਾਇਤ ਦੇ ਮੈਂਬਰ, ਸਰਪੰਚ ਜਾਂ ਜੋ ਵੀ ਉਹਨਾਂ ਦਾ ਸੀਗਾ, ਕਿਸੇ ਬੰਦੇ ਨੇ ਇੱਕ ਵਾਰੀ ਨਹੀਂ ਇਹ ਗੱਲ ਆਖੀ ਵੀ ਮਾੜੀ ਗੱਲ ਆ। ਹੁਣ ਅਸੀਂ ਆ ਕੇ ਮੰਨ ਲਓ ਬੰ- ਬੰਦੇ ਨਾਲ ਸਿੱਧਾ ਲੜਦੇ ਹਾਂ ਜਾਂ ਕੁਛ ਵੀ, ਇੱਕ ਤਾਂ ਬੰਦਾ ਪਹਿਲਾਂ ਨਸ਼ੇ 'ਚ ਆ, ਨੁਕਸਾਨ ਉਹਦਾ ਵੀ ਹੋ ਸਕਦਾ, ਸਾਡਾ ਵੀ ਹੋ ਸਕਦਾ। ਇਹ ਮਸਲਾ ਪੰਚਾਇਤ ਦਾ ਜੀ। ਅਸੀਂ ਜਦੋਂ ਉਹਨਾਂ ਨੂੰ ਦੱਸ ਹੀ ਦਿੱਤਾ ਵੀ ਬਈ ਆਹ ਕੰਮ ਉੱਤੇ ਹੁੰਦਾ, ਕੋਈ ਪੰਚਾਇਤ ਨੇ ਕੋਈ ਐਕਸ਼ਨ ਨਹੀਂ ਲਿਆ, ਕੋਈ ਗੇੜਾ ਨਹੀਂ ਮਾਰਿਆ। ਉੱਤੋਂ ਦੀ ਸਗੋਂ ਉਹਨਾਂ ਦੇ ਵਿੱਚ ਤਾਂ ਤੁਹਾਡਾ ਆਹ ਵੀ ਗਰਾਊਂਡ ਖੋਹਣਾ ਹੀ ਹੋਣਾ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਦੀ ਹਮਾਇਤ ਤੇ ਪਹੁੰਚੇ ਹੋ ਇੱਥੇ? ਪਰ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਨਸ਼ੇ ਛੱਡੋ ਤੇ ਖੇਡਾਂ ਦੇ ਨਾਲ ਜੁੜੋ, ਪਰ ਇਹ ਤਾਂ ਆਲਰੇਡੀ ਖੇਡਾਂ ਦੇ ਨਾਲ ਜੁੜੇ ਹੋਏ ਆ, ਫਿਰ ਵੀ ਇਹਨਾਂ ਨੂੰ ਗਰਾਊਂਡ ਨਹੀਂ ਮਿਲ ਰਿਹਾ।
ਅਸੀਂ ਸਭ ਤੋਂ ਪਹਿਲਾਂ ਤਾਂ R M B television ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਨੌਜਵਾਨਾਂ ਦਾ ਜਾਇਜ਼ ਮੁੱਦਾ ਦਿਖਾਉਣ ਲਈ ਇੰਨੀ ਵਾਰ ਤੋਂ ਪਹੁੰਚੇ ਆ। ਇਹ ਆਪਣਾ ਸਰ ਜਿਹੜਾ ਪਿੰਡ ਆ ਬੜਾ ਇਤਿਹਾਸਕ ਪਿੰਡ ਆ। ਇਹ ਦੂਜੇ ਪਾਤਸ਼ਾਹੀ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਆ ਤੇ ਉਹਨਾਂ ਦਾ ਜਨਮ ਸਥਾਨ ਆ, ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਔਰ ਦੂਸਰਾ ਜਿਹੜਾ ਇੱਥੇ ਪਿੰਡ ਦੇ ਵਿੱਚ ਇੱਥੋਂ ਦੇ ਸਾਬਕਾ ਮੁੱਖ ਮੰਤਰੀ ਵੀ ਹੋਏ ਨੇ, ਤੇ ਇਹ ਬੜੀ ਟ੍ਰੈਜਡੀ ਆ ਕਿ ਐਡੇ ਇਤਿਹਾਸਕ ਪਿੰਡ ਜਿੱਥੇ ਦੂਸਰੇ ਗੁਰੂ ਸਾਹਿਬ ਦਾ ਜਨਮ ਹੋਇਆ ਹੋਵੇ ਸਰਾਏ ਨਾਗਾ ਪਿੰਡ, ਵੀ ਉਸ ਪਿੰਡ ਨੌਜਵਾਨਾਂ ਲਈ ਕੋਈ ਖੇਡ ਦਾ ਗਰਾਊਂਡ ਉਸ ਤਰ੍ਹਾਂ ਦਾ ਨਾ ਹੋਵੇ ਢੰਗ ਦਾ। ਪਹਿਲੀ ਗੱਲ ਤਾਂ ਅਸੀਂ ਇਹਨਾਂ ਦੀ ਹਮਾਇਤ ਤੇ ਇਸ ਗੱਲੋਂ ਪਹੁੰਚੇ ਹਾਂ ਕਿ ਸਾਡੀ ਇਹ ਪਾਲਿਸੀ ਆ, ਜੇ ਦੁੱਗਣੀ ਮਲੇਰਕੋਟਲੇ ਰੌਲਾ ਪਿਆ, ਉਹਨਾਂ ਦਾ ਗਰਾਊਂਡ ਖੋਹਿਆ ਗਿਆ, ਵਾਹੁਣ ਦੀ ਕੋਸ਼ਿਸ਼ ਕਰੀ, ਤੇ ਅਸੀਂ ਉੱਥੇ ਵੀ ਮੋਰਚਾ ਲਾ ਕੇ ਬੈਠੇ ਹਾਂ ਨੌਜਵਾਨ ਭਾਰਤ ਸਭਾ ਵੱਲੋਂ। ਅਸੀਂ ਜਿੰਨੇ ਵੀ ਪੰਜਾਬ 'ਚ ਅਸੀਂ ਜਿੱਥੇ ਜਿੱਥੇ ਹਾਂ ਅਸੀਂ ਲੜਾਈ ਲੜ ਰਹੇ ਹਾਂ ਕਿ ਹਰ ਪਿੰਡ ਦੇ ਵਿੱਚ ਖੇਡ ਗਰਾਊਂਡ ਹੋਣਾ ਚਾਹੀਦਾ। ਅਸੀਂ ਇਹਦੇ ਲਈ ਪੂਰੇ ਪੰਜਾਬ 'ਚ ਪੈਦਲ ਯਾਤਰਾ ਕਰੀ ਆ, ਜਨਵਰੀ ਫਰਵਰੀ ਮਾਰਚ ਮਹੀਨੇ ਦੇ ਕਈ ਮਹੀਨੇ ਤੁਰ ਕੇ ਪੰਜਾਬ ਦੇ ਪਿੰਡ ਗਏ ਆ ਤੇ ਸਰਵੇ ਕਰਿਆ ਵੀ ਕਿਹੜੇ ਕਿਹੜੇ ਪਿੰਡਾਂ 'ਚ ਖੇਡ ਗਰਾਊਂਡ ਹੈ ਨਹੀਂਗੇ।
ਇਹ ਗੱਲ ਤਾਂ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ ਗਰਾਊਂਡ ਵੀ ਦੇ ਰਹੇ ਹਾਂ ਬੱਚਿਆਂ ਨੂੰ ਤੇ ਖੇਡਾਂ ਦੇ ਸਮਾਨ ਵੀ ਦੇ ਰਹੇ ਹਾਂ।
ਦੇਖੋ, ਸਰਕਾਰ ਜੇ ਇਹ ਪਾਲਿਸੀ ਲੈ ਕੇ ਆਈ ਆ, ਅਸੀਂ ਤਾਂ ਕਹਿੰਦੇ ਆ ਕਿ ਤੁਹਾਡੀ ਪਾਲਿਸੀ ਆ ਇਹ। ਸਰਕਾਰ ਨੇ ਨੌ ਸੌ ਉਨਾਸੀ ਕਰੋੜ ਰੁਪਈਆ ਦੋ ਜਿਹੜਾ ਹੁਣ ਪੱਚੀ 'ਚ ਬਜਟ ਪੇਸ਼ ਹੋਇਆ, ਨੌ ਸੌ ਉਨਾਸੀ ਕਰੋੜ ਰੁਪਈਆ ਖੇਡ ਢਾਂਚਾ ਵਿਕਸਿਤ ਕਰਨ ਲਈ ਰੱਖਿਆ। ਜਿਹੜੇ ਵਿੱਤ ਮੰਤਰੀ ਨੇ ਹਰਪਾਲ ਚੀਮਾ ਜੀ, ਉਹ ਬੋਲੇ ਆ ਬਕਾਇਦਾ, ਮੁੱਖ ਮੰਤਰੀ ਸਾਹਿਬ ਦੇ ਬਿਆਨ ਨੇ, ਔਰ ਲਗਭਗ ਦਸ ਲੱਖ ਰੁਪਈਆ ਖੇਡ ਗਰਾਊਂਡ ਦੇ ਲਈ ਇੱਕ ਪਿੰਡ ਜੇ ਐਵਰੇਜ ਕੱਢੀਏ ਤੇ ਆਉਂਦਾ, ਦਸ ਤੋਂ ਵੱਧ ਹੀ ਆਉਂਦਾ। ਠੀਕ ਆ, ਫਿਰ ਜੇ ਸਰਕਾਰ ਦੀ ਇਹ ਪਾਲਿਸੀ ਆ, ਜੇ ਹਰਿਆਣਾ ਸਰਕਾਰ ਨਾਲੇ ਕੋਚ ਵੀ ਦੇ ਰਹੀ ਆ, ਖੇਡ ਗਰਾਊਂਡ ਵੀ ਦੇ ਰਹੀ ਆ, ਟਰੈਕ ਬਣਾ ਕੇ ਵੀ ਦੇ ਰਹੀ ਆ, ਤੇ ਅੱਜ ਹਰਿਆਣਾ ਖੇਡਾਂ 'ਚ ਖੜਾ ਵੀ ਦੇਖੋ ਕਿੱਥੇ ਆ। ਅੱਜ ਹਰਿਆਣੇ ਦੇ ਪਹਿਲਵਾਨ ਜਿਹੜੇ ਓਲੰਪਿਕ 'ਚ ਜਾ ਰਹੇ ਆ, ਹਰਿਆਣੇ ਦੇ ਮੁੱਕੇਬਾਜ਼ ਓਲੰਪਿਕ 'ਚ ਜਾ ਰਹੇ ਆ। ਅੱਜ ਜੇ ਅਸੀਂ ਪੰਜਾਬ ਨੂੰ ਕਿਸੇ ਕੰਪੀਟੀਸ਼ਨ 'ਚ ਪਾਉਣਾ ਚਾਹੁੰਦੇ ਆ ਤੇ ਪਹਿਲਾਂ ਤੁਸੀਂ ਜਾ ਕੇ ਦੇਖੋ ਕਿ ਕਿੰਨੇ ਕੁ ਪਿੰਡਾਂ 'ਚ ਗਰਾਊਂਡ ਆ, ਤੇ ਜੇ ਗਰਾਊਂਡ ਹੈਗੇ ਆ ਤੇ ਕਿਹੜੀ ਹਾਲਤ 'ਚ ਆ, ਤੇ ਕੀ ਨੌਜਵਾਨਾਂ ਕੋਲ ਖੇਡਣ ਦਾ ਕੋਈ ਸਮਾਨ ਹੈਗਾ ਜਾਂ ਕੋਈ ਢੰਗ ਦੀ ਖੇਡ ਖੜਵਾਈ ਜਾਂਦੀ? ਨਹੀਂ, ਅਸੀਂ ਤਾਂ ਨਹੀਂ ਦੇਖੀ। ਜਿਹੜੇ ਆਪਦੇ ਆਸੇ-ਪਾਸੇ ਆਪਦੇ ਪੱਧਰ ਤੇ ਨੌਜਵਾਨ ਖੇਡੀ ਜਾਂਦੇ ਆ, ਭੱਜ ਭੱਜ ਕੇ ਗਿੱਟੇ ਗੋਡੇ ਵਿੰਗੇ ਕਰਾਈ ਜਾਂਦੇ ਆ, ਕੋਈ ਕੋਚ ਨਹੀਂ, ਕੋਈ ਡਾਈਟ ਨਹੀਂ, ਕੋਈ ਉਹਨਾਂ ਨੂੰ ਸਮਝਾਉਣ ਵਾਲਾ ਨਹੀਂ। ਤੇ ਜੇ ਕਿਤੇ ਫਿਰ ਵੀ ਇਹਨਾਂ ਮਾੜੇ ਹਾਲਾਤਾਂ ਚੋਂ ਨਿਕਲ ਕੇ ਉਹ ਕਹਿ ਦੇਣ ਵੀ ਅਸੀਂ ਖੇਡਣਾ, ਫਿਰ ਉਹਨਾਂ ਨੂੰ ਇਹ ਸਵਾਲ ਕੀਤੇ ਜਾਂਦੇ ਵੀ ਤੁਸੀਂ ਤਗਮਾ ਜਿੱਤ ਲਿਆਏ। ਅਸੀਂ ਉਹਨਾਂ ਲੋਕਾਂ ਨੂੰ ਇਹ ਸਵਾਲ ਕਰਨਾ ਚਾਹੁੰਦੇ ਆ ਕਿ ਜੇ ਨੌਜਵਾਨ ਅੱਜ ਦੇ ਦੌਰ 'ਚ, ਜਦੋਂ ਇੰਟਰਨੈਟ ਦਾ ਦੌਰ ਆ, ਜਦੋਂ ਲੋਕ ਮੋਬਾਈਲਾਂ 'ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ ਨੌਜਵਾਨ, ਠੀਕ ਆ, ਕੋਈ ਨਾ ਕੋਈ ਦੇਖੋ ਕੋਈ ਟਿਕਟੋਕ ਬਣਾਈ ਜਾਂਦਾ, ਕੋਈ ਰੀਲਾਂ ਬਣਾਈ ਜਾਂਦਾ। ਜਦੋਂ ਨਸ਼ੇ ਦਾ ਦੌਰ ਆ, ਚਿੱਟੇ ਦੀਆਂ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਰੋਜ਼ ਆ, ਜਿਹੜੇ ਨੌਜਵਾਨ ਆਪਦੀਆਂ ਕੀਮਤੀ ਜਾਨਾਂ ਗਵਾ ਰਹੇ ਆ, ਤੇ ਜੇ ਅੱਜ ਇਸ ਪਿੰਡ ਦੇ ਨੌਜਵਾਨ ਇਹ ਮੁੱਦੇ ਤੇ ਇਕੱਠੇ ਹੋ ਗਏ ਕਿ ਸਾਨੂੰ ਗਰਾਊਂਡ ਚਾਹੀਦਾ, ਅਸੀਂ ਕਹਿਣਾ ਕਿ ਪੰਜਾਬ 'ਚ ਇਦੂੰ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਨੌਜਵਾਨ ਇਹ ਕਹਿਣ ਕਿ ਸਾਨੂੰ ਗਰਾਊਂਡ ਚਾਹੀਦਾ। ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਇਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਗ੍ਰਾਮ ਪੰਚਾਇਤ ਸਰਾਏ ਨਾਗਾ ਨੂੰ ਵੀ ਕਿ ਇਹਨਾਂ ਨੌਜਵਾਨਾਂ ਦਾ ਮਸਲਾ ਹੱਲ ਕਰਿਆ ਜਾਵੇ, ਇਹਨਾਂ ਦਾ ਗਰਾਊਂਡ ਆ ਜਿਹੜਾ ਵਾਧਾ ਕਰਕੇ ਦਿੱਤਾ ਜਾਵੇ। ਜੇ ਉਹ ਕਹਿੰਦੇ ਵੀ ਇਸ ਗੱਲੋਂ ਘਾਟਾ ਪੈਂਦਾ, ਇਹ ਕੋਈ ਘਾਟੇ ਵਾਲਾ ਘਾਟੇ ਵਾਧੇ ਦਾ ਸੌਦਾ ਨਹੀਂ ਹੁੰਦਾ ਇਹ।
ਠੀਕ ਆ, ਮੰਨ ਲਓ ਜੇ ਇੱਕ ਸਰਕਾਰ ਕੋਈ ਪ੍ਰੋਜੈਕਟ ਲਾਉਂਦੀ ਹੈ, ਕੋਈ ਸੜਕ ਨਿਕਲ ਜੇ ਇੱਥੋਂ ਦੀ, ਫਿਰ ਰੋਕ ਲਓਗੇ? ਉਹ ਤਾਂ ਧੱਕੇ ਨਾਲ ਰੋਕ ਲੈਂਦੇ ਆ, ਕਿਸੇ ਦੀ ਨਿੱਜੀ ਜ਼ਮੀਨ ਵੀ ਨਹੀਂ ਪੁੱਛਦੇ। ਠੀਕ ਆ। ਆ ਹੁਣ ਚੌਵੀ ਹਜ਼ਾਰ ਕਰੋੜ, ਚੌਵੀ ਹਜ਼ਾਰ ਕਿੱਲਾ ਰੋਕਣਾ ਲੁਧਿਆਣੇ ਕੋਲੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਤਹਿਤ, ਮੁਹਾਲੀ ਰੋਕਣਾ ਸੋਲਾਂ ਹਜ਼ਾਰ ਕਿੱਲਾ, ਉੱਨੀ ਪਿੰਡਾਂ 'ਚ ਹੋਰ ਜ਼ਮੀਨ ਰੋਕਣੀ ਆ, ਉਹ ਕੀ ਤੋਂ ਪੁੱਛਣਾ? ਉਹ ਤਾਂ ਕਿਸਾਨਾਂ ਤੋਂ ਵੀ ਨਹੀਂ ਪੁੱਛਿਆ ਗਿਆ ਜਿਨ੍ਹਾਂ ਦੀ ਜ਼ਮੀਨ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜੀ ਪਿੰਡ ਦੀ ਸਾਂਝੀ ਜਗ੍ਹਾ, ਸ਼ਾਮਲਾਤ ਦੀ ਜਗ੍ਹਾ, ਉਹ ਪੰਚਾਇਤੀ ਰਾਜ ਐਕਟ ਜਿਹੜਾ ਬਣਿਆ ਹੈ ਉੱਨੀ ਸੌ ਚੁਰਾਨਵੇਂ, ਉਹਦੇ ਤਹਿਤ ਸਾਂਝੇ ਮਕਸਦ ਲਈ, ਸਾਂਝੇ ਮਨੋਰਥ ਲਈ ਵਰਤੀ ਜਾ ਸਕਦੀ ਹੈ। ਤੇ ਅਸੀਂ ਇਹ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਕਿ ਗ੍ਰਾਮ ਸਭਾ ਬੁਲਾ ਕੇ ਇਹਨਾਂ ਨੂੰ ਵੀ ਕਵਾਂਗੇ ਗ੍ਰਾਮ ਸਭਾ ਦੇ ਇਜਲਾਸ 'ਚ ਮਤਾ ਪਾਇਆ ਜਾਵੇ ਤੇ ਇਹਨਾਂ ਨੌਜਵਾਨਾਂ ਦਾ ਮਾਮਲਾ ਹੱਲ ਕੀਤਾ ਜਾਵੇ, ਇਹਨਾਂ ਨੂੰ ਖੇਡ ਲਈ ਗਰਾਊਂਡ ਦਿੱਤਾ ਜਾਵੇ। ਜਿਹੜਾ ਉਹ ਕਹਿੰਦੇ ਆ ਕਿ ਖੇਡ ਗਰਾਊਂਡ 'ਚ ਇੱਥੇ ਕੋਈ ਆਉਂਦੇ ਆ, ਕੋਈ ਹੋਰ ਤਰ੍ਹਾਂ ਦੇ ਅਨਸਰ ਆਉਂਦੇ ਆ, ਇਹ ਅਸੀਂ ਕਹਿੰਦੇ ਕਿ ਤੂੰ ਇਹਦੀ ਸ਼ਿਕਾਇਤ ਦੇਣੀ ਚਾਹੀਦੀ ਹੈ। ਇਹਦੀ ਪੰਚਾਇਤ ਸ਼ਿਕਾਇਤ ਦੇਵੇ, ਕੋਈ ਪੰਚਾਇਤ ਜਿਹੜੇ ਬੰਦੇ ਆ ਕੇ ਬਹਿੰਦੇ ਉਹਨਾਂ ਨੂੰ ਕਵੇ ਜੇ ਕੋਈ ਇੱਥੇ ਕੋਈ ਦਾਰੂ ਪੀਂਦਾ ਤਾਂ ਇਹ ਜ਼ਿੰਮੇਵਾਰੀ ਤਾਂ ਸਾਰਿਆਂ ਦੀ ਬਣਦੀ ਆ, ਸੰਬੰਧਿਤ ਥਾਣੇ ਤੇ ਇਤਲਾਹ ਕੀਤੀ ਜਾਵੇ। ਇਹਦਾ ਮਤਲਬ ਇਹ ਥੋੜ੍ਹੀ ਆ ਵੀ ਜੇ ਇੱਥੇ ਕੋਈ ਆ ਕੇ ਸ਼ਰਾਬ ਪੀ ਗਿਆ ਤੁਸੀਂ ਇਹਨਾਂ ਨੂੰ ਕਹੋ ਵੀ ਇਹਨਾਂ ਨੂੰ ਗਰਾਊਂਡ ਹੀ ਨਹੀਂ ਦੇਣਾ। ਅੱਛਾ, ਗਰਾਊਂਡ ਦੇਣਾ ਦਾ ਕੀ ਆ? ਤੁਸੀਂ ਆ ਹੁਣ ਦੇਖ ਰਹੇ ਹੋ, ਅਸੀਂ ਤਾਂ ਦੇਖਿਆ ਆ ਕੇ ਜਦੋਂ ਇੱਥੇ ਖੜ੍ਹੇ ਆ ਕੇ ਤੇ ਉਹ ਟੋਏ ਪਟਾ ਕੇ ਇੱਥੇ ਦਰਖਤ ਲਾਏ ਜਾ ਰਹੇ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਖੇਡ ਵਿਭਾਗ ਨੂੰ ਕਿ ਸਰਾਏ ਨਾਗਾ ਦੇ ਇਹਨਾਂ ਨੌਜਵਾਨਾਂ ਦਾ ਜਿਹੜਾ ਬਿਲਕੁਲ ਜਾਇਜ਼ ਮੁੱਦਾ ਉਹ ਹੱਲ ਕੀਤਾ ਜਾਣਾ ਚਾਹੀਦਾ ਤੇ ਗਰਾਊਂਡ ਇਹਨਾਂ ਨੂੰ ਖੇਡਣ ਦੇ ਲਈ ਛੱਡਿਆ ਜਾਣਾ ਚਾਹੀਦਾ।
ਹਾਲਾਂਕਿ ਇਸ ਜ਼ਮੀਨ ਦੀ ਬੋਲੀ ਕਰਵਾਈ ਜਾ ਰਹੀ ਹੈ, ਫਿਰ ਇਹ ਖੱਡੇ ਪਟਾ ਕੇ ਦਰਖਤ ਕਿਉਂ ਲਾਏ ਜਾ ਰਹੇ ਅਗਰ ਬੋਲੀ ਕਰਾਉਣੀ ਤਾਂ?
ਦੇਖੋ, ਇਹਨਾਂ ਕੋਲੇ ਪੌਣੇ ਦੋ ਕਿੱਲੇ ਜ਼ਮੀਨ ਪਹਿਲਾਂ ਹੀ ਹੈ ਜਿਹੜੀ ਇਹਨਾਂ ਨੇ ਛੱਡੀ ਹੋਈ ਹੈ, ਪਰ ਉਹ ਖਿਡਾਰੀ ਹੁਣ ਜ਼ਿਆਦੇ ਹੋ ਗਏ। ਹੁਣ ਤਿੰਨ ਗੇਮਾਂ ਖੇਡਦੇ ਆ, ਫੁੱਟਬਾਲ ਵੀ, ਕ੍ਰਿਕਟ ਵੀ, ਕਬੱਡੀ ਵੀ ਖੇਡਦੇ ਆ। ਹੁਣ ਜਦੋਂ ਪੈਂਹਠ ਜਣੇ ਪਾਉਣ ਪੌਣੇ ਦੋ ਕਿੱਲਿਆਂ 'ਚ ਇੱਕੋ ਟਾਈਮ ਤਿੰਨ ਗੇਮਾਂ ਖੇਡਣ ਤੇ ਨਹੀਂ ਖੇਡੀਆਂ ਜਾਂਦੀਆਂ, ਫਿਰ ਜਿਹੜੇ ਕੁਛ ਸੜਕ ਤੇ ਬਹਿ ਕੇ ਵੇਖ ਕੇ ਮੁੜ ਜਾਂਦੇ ਆ, ਜਿਨ੍ਹਾਂ ਦਾ ਮੈਚ ਲੱਗਿਆ ਹੁੰਦਾ ਉਹ ਖੇਡੀ ਜਾਂਦੇ ਆ। ਇਹਨਾਂ ਦੀ ਮੰਗ ਇਹ ਆ ਵੀ ਸਾਡੀ ਗਿਣਤੀ ਵੱਧ ਗਈ ਖੇਡਣ ਵਾਲਿਆਂ ਦੀ। ਆ ਮੁੰਡਾ ਦੱਸਦਾ ਹੀ ਜਿਹੜਾ ਇਹਨਾਂ ਦਾ ਮੂਹਰੇ ਲੱਗਿਆ ਹੋਇਆ ਲੀਡਰ ਆ ਮੁੰਡਾ ਇਹਨਾਂ ਦਾ, ਇਹਨਾਂ ਨੂੰ ਲੀਡ ਕਰਦਾ ਸਾਰਿਆਂ ਨੂੰ, ਉਹ ਕਹਿੰਦਾ ਵੀ ਜਦੋਂ ਅਸੀਂ ਖੇਡਣ ਲੱਗੇ ਆ ਪੰਜ ਸੱਤ ਬੰਦੇ ਹੁੰਦੇ ਸੀ, ਵੀ ਅਸੀਂ ਪੰਜ ਸੱਤ ਸਾਲਾਂ 'ਚ ਮਿਹਨਤ ਕਰਕੇ ਜੇ ਪੈਂਹਠ ਸੱਤਰ ਬੰਦੇ ਗਰਾਊਂਡ ਨਾਲ ਜੋੜ ਲਏ ਤੇ ਇਹ ਤਾਂ ਮਾਣ ਵਾਲੀ ਗੱਲ ਹੋਣੀ ਚਾਹੀਦੀ ਆ ਵੀ ਯਾਰ ਇੰਨੇ ਬੰਦੇ ਗਰਾਊਂਡ ਨਾਲ ਜੋੜ ਤੇ ਬੰਦਿਆਂ ਨੇ। ਉਹਨਾਂ ਨੂੰ ਤਾਂ ਸਗੋਂ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਵੀ ਇਹਨਾਂ ਨੂੰ ਵੱਧ ਫੰਡ ਦਿਓ, ਉੱਥੇ ਪੌੜੀਆਂ ਵੀ ਬਣਾਓ, ਇੱਥੇ ਜਿੰਮ ਵੀ ਬਣਾਓ, ਇੱਥੇ ਹੋਰ ਖੇਡਾਂ ਦਾ ਸਮਾਨ ਵੀ ਲੈ ਕੇ ਉੱਥੇ ਸਰਕਾਰੀ ਕੋਚ ਵੀ ਰੱਖੋ। ਇਹਨਾਂ ਨੂੰ ਤਾਂ ਇਹ ਕਹਿਣਾ ਚਾਹੀਦਾ ਸੀ ਜੇ ਆਪਦੀ ਪੱਧਰ ਤੇ ਇੰਨਾ ਕਰੀ ਬੈਠੇ ਆ ਇਹ। ਤੇ ਇਹਨਾਂ ਨੂੰ ਜਿਹੜਾ ਗਰਾਊਂਡ ਆ, ਜਿਹੜਾ ਇਹਨਾਂ ਦੀ ਮੰਗ ਆ ਕਿ ਨਾਲ ਜਿਹੜੇ ਦੋ ਕਿੱਲੇ ਹੋਰ ਛੱਡੇ ਜਾਣ, ਚੌਰਸ ਗਰਾਊਂਡ ਬਣਾ ਕੇ ਕੱਚਾ ਟਰੈਕ ਬਣਾਇਆ ਜਾਵੇ ਚਾਰ ਸੌ ਮੀਟਰ ਦਾ, ਇਹ ਇਹਨਾਂ ਨੌਜਵਾਨਾਂ ਦੀ ਜਾਇਜ਼ ਮੰਗ ਆ।
ਬਈ ਸਰਕਾਰ ਵੱਲੋਂ ਨਸ਼ਾ ਰੋਕਣ ਦੇ ਲਈ ਯੁੱਧ ਨਸ਼ੇ ਵਿਰੁੱਧ ਚਲਾਇਆ ਜਾ ਰਿਹਾ ਹੈ। ਨਸ਼ਾ ਰੋਕਣ ਦੇ ਲਈ ਇੱਕੋ ਇੱਕ ਰਾਹ ਹੈ, ਗਰਾਊਂਡ ਤੇ ਖੇਡਾਂ, ਪਰ ਫਿਰ ਵੀ ਇਹ ਕਾਰਨ ਕੀ ਹੈ ਇਸ ਚੀਜ਼ ਦਾ?
ਬਾਈ ਇਹੀ ਤਾਂ ਗੱਲ ਅਸੀਂ ਇਹਨਾਂ ਨੂੰ ਕਹਿੰਦੇ ਆ ਪੰਚਾਇਤ ਨੂੰ ਵੀ ਐਡੀ ਤਗੜੀ ਮੁਹਿੰਮ ਚੱਲੀ ਪਈ ਹੈ, ਤੁਸੀਂ ਫੇਰ ਵੀ ਉਹਨੂੰ ਫੋਲੋ ਕਿਉਂ ਨਹੀਂ ਕਰਦੇ? ਸਗੋਂ ਸਾਨੂੰ ਇਹ ਗੱਲ ਕਹਿੰਦੇ ਤੁਸੀਂ ਕਿਹੜੇ ਮੈਡਲ ਜਿੱਤ ਲਏ, ਕੀ ਟਰਾਫੀ ਜਿੱਤੀ ਆ। ਬਾਈ ਸਾਡੇ ਨਾਲ ਖੇਡਦੇ ਜਿਹੜੇ ਜਮਾਂ ਗਰੀਬ ਘਰ, ਆਮ ਘਰ ਦੇ ਮੁੰਡੇ ਆ, ਉਹ ਇੰਨਾ ਅਫੋਰਡ ਨਹੀਂ ਕਰ, ਰੋਜ਼ ਨਹੀਂ ਖੇਡ ਸਕਦੇ, ਉਹਨਾਂ ਦੇ ਨਾਲ ਸਗੋਂ ਸਪੋਰਟ ਕਰੋ ਤੁਸੀਂ। ਕਿਸੇ ਦਿਨ ਇਹਨਾਂ ਨੂੰ, ਅਸੀਂ ਤਾਂ ਪੰਚਾਇਤ ਨੂੰ ਕਹਿੰਦੇ ਅਸੀਂ ਖੇਡਦੇ ਹਾਂ, ਤੁਸੀਂ ਦੇਖੋ ਵੀ ਕਿਹੋ ਜਿਹਾ ਖੇਡਦੇ ਆ ਇਹ, ਤੁਸੀਂ ਦੇਖੋ ਤਾਂ ਸਹੀ ਆ ਕੇ, ਤੁਸੀਂ ਇਹਨਾਂ ਦੀ ਪਰਫਾਰਮੈਂਸ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਵੀ ਖੇਡਦੇ ਆ ਕਿ ਨਹੀਂ। ਪਰ ਇਹ ਬਾਹਰ ਨਹੀਂ ਜਾ ਸਕਦੇ ਬਈ ਹਰੇਕ ਥਾਂ, ਜਿੰਨਾ ਕਿ ਇਹ ਮਤਲਬ ਖਰਚਾ ਆਪਦਾ ਇੰਨਾ ਹੁੰਦਾ ਜਾਂ ਕੁਛ ਵੀ ਮਿਲਦਾ, ਉਹਨਾਂ ਕੁ ਅਸੀਂ ਬਈ ਬਾਹਰ ਖੇਡਦੇ ਵੀ ਆ, ਰਲ ਮਿਲ ਕੇ ਸਾਰੇ ਜਾਂਦੇ ਆ। ਅਤੇ ਹੁਣ ਸਰਕਾਰ ਆਪਣਾ ਜਿਵੇਂ ਮੁਹਿੰਮ ਚੱਲ ਰਹੀ, ਤੁਸੀਂ ਗੱਲ ਕਰ ਰਹੇ ਸੀਗੇ, ਉਹਦੇ ਅਕੋਰਡਿੰਗ ਅਸੀਂ ਇਹ ਗੱਲ ਪੰਚਾਇਤ ਨੂੰ ਵੀ ਕਹੀ ਹੈ ਵੀ ਯਾਰ ਤੁਸੀਂ ਤਾਂ ਸਰਕਾਰ ਦੇ ਉਲਟ ਚੱਲੀ ਜਾਂਦੇ ਆ।
ਬਿਲਕੁਲ।
ਜੋ ਇਹਨਾਂ ਦੀ ਜਦ ਮੁੱਕਦੀ ਗੱਲ ਹੀ ਕਹਿਤੀ ਬਾਈ ਵੀ ਚਾਹੇ ਮੁੱਖ ਮੰਤਰੀ ਕੋਲ ਜਾ ਵੜੋ, ਸਾਡੀ ਤਾਂ ਅੜੀ ਹੈ। ਹੁਣ ਅੜੀ ਕੀ ਹੈ ਇਹ ਨਹੀਂ ਸਾਨੂੰ ਪਤਾ ਜੀ।
ਤੁਸੀਂ ਜਿਵੇਂ ਗੱਲ ਕੀਤੀ ਮੈਡਲ ਜਿੱਤਣ ਦੀ, ਉਹ ਮੈਡਲ ਜਿੱਤਣ ਵਾਲੇ ਵੀ ਇਹਨਾਂ ਪਿੰਡਾਂ 'ਚ ਹੀ ਉੱਠ ਕੇ ਗਏ ਨੇ, ਹਾਲਾਂਕਿ ਉਹ ਇਹ ਤਾਂ ਹੈ ਨਹੀਂ ਵੀ ਪਹਿਲਾਂ ਹੀ ਸਿੱਖੇ ਹੋਏ ਸੀਗੇ।
ਬਾਈ ਉਹੀ ਗੱਲ ਕਰ ਰਹੇ ਹਾਂ, ਤੁਸੀਂ ਆਹ ਸ਼ੁਭਮਨ ਗਿੱਲ ਦੇਖ ਲਓ, ਜਲਾਲਾਬਾਦ ਹਲਕਾ ਆਪਾਂ ਕਹਿ ਦਿੰਦੇ ਹਾਂ ਪਛੜਿਆ ਹਲਕਾ, ਉਹ ਉੱਥੋਂ ਉੱਠ ਕੇ ਗਿਆ। ਫਿਰ ਉਹ ਬਾਹਮਣ ਨਾਲ ਗੁਰਪ੍ਰੀਤ ਸੀਗਾ ਜੀ। ਫਿਰ ਆਪਣੇ ਹੁਣ ਮੋਗੇ ਦੀ ਕੁੜੀ ਆ ਹਰਮਨ, ਉਹ ਇੰਡੀਆ ਟੀਮ ਦੀ ਕੈਪਟਨ ਆ, ਤੇਰਾਂ ਸਾਲਾਂ ਦਾ ਮੁੰਡਾ ਜੀ ਜਿਹੜਾ ਕਰੋੜਾਂ 'ਚ ਵਿਕਿਆ, ਉਹ ਕਿੱਥੋਂ ਖੇਡ ਕੇ ਗਰਾਊਂਡ 'ਚੋਂ ਹੀ ਗਏ ਆ ਜੀ। ਇਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜੇ ਆਪਾਂ ਪਲੇਅਰ ਨੂੰ ਕੋਈ ਸਪੋਰਟ ਕਰਾਂਗੇ ਫੇਰ ਹੀ ਤਿਆਰ ਹੋਊਗਾ, ਜਦੋਂ ਆਪਾਂ ਲੱਤਾਂ ਖਿੱਚੀ ਜਾਂਦੇ ਹਾਂ ਜੀ ਫਿਰ ਉਹ ਕਿਵੇਂ ਤਿਆਰ ਹੋਊਗਾ।
ਪੰਚਾਇਤ ਮੈਂਬਰ ਪਿੰਡ ਦੇ ਸਾਡੇ ਨਾਲ ਨੇ। ਬਾਈ ਜੀ, ਇਹ ਤੁਹਾਡੇ ਵੱਲੋਂ ਇਹ ਪੰਚਾਇਤ ਦਾ ਗਰਾਊਂਡ ਇਹ ਖੋਹਿਆ ਕਿਉਂ ਜਾ ਰਿਹਾ ਪਿੰਡ ਦਾ ਬੱਚਿਆਂ ਤੋਂ?
ਨਹੀਂ, ਖੋਇਆ ਨਹੀਂ। ਜਿਹੜਾ ਪਹਿਲਾਂ ਗਰਾਊਂਡ ਛੱਡਿਆ ਪੌਣੇ ਦੋ ਕਿੱਲੇ, ਉਹ ਖੋਇਆ ਤਾਂ ਨਹੀਂ ਜਾ ਰਿਹਾ ਜੀ। ਇਹ ਬੱਚਿਆਂ ਦਾ ਹੈਗਾ ਮਸਲਾ ਵੀ ਸਾਨੂੰ ਗਰਾਊਂਡ ਹੋਰ ਦਿੱਤਾ ਜਾਵੇ। ਆਹੀ ਗੱਲਬਾਤ ਆ ਵੀ ਐਸੀ ਨਹੀਂ ਗੱਲ ਵੀ ਪਹਿਲਾਂ ਵੀ ਪਹਿਲਾਂ ਗਰਾਊਂਡ ਛੱਡਿਆ ਪੌਣੇ ਦੋ ਕਿੱਲੋ, ਉਹ ਖੋਇਆ ਜਾਂਦਾ, ਉਹ ਨਹੀਂ ਖੋਇਆ ਜਾਣਾ ਗਾ। ਜੇ ਪ- ਪਹਿਲੇ ਛੱਡਿਆ ਉਹ ਤਾਂ ਉਵੇਂ ਰਹਿਣਾ ਹੀ ਰਹਿਣਾ। ਇਹਦੇ ਬੱਚੇ ਮੰਗਦੇ ਵੀ ਸਾਨੂੰ ਗਰਾਊਂਡ ਖੁੱਲ੍ਹਾ ਕੀਤਾ ਜਾਵੇ, ਹੋਰ ਛੱਡਿਆ ਜਾਵੇ। ਇਹ ਗੱਲਬਾਤ।
ਟੋਟਲ ਪਿੰਡ ਦੀ ਜ਼ਮੀਨ ਕਿੰਨੀ ਹੈ ਜਿਹੜੀ ਤੁਸੀਂ ਬੋਲੀ ਕਰਾ ਰਹੇ ਹੋ ਉਹਦੀ?
ਪੰਚਾਇਤੀ ਜ਼ਮੀਨ ਤਕਰੀਬਨ ਸਤਾਈ ਕਿੱਲਿਆਂ ਦੇ ਆਸੇ-ਪਾਸੇ ਹੈਗੀ ਹੈ ਜੀ ਪੰਚਾਇਤੀ ਜ਼ਮੀਨ ਜਿਹੜੀ ਹੈਗੀ ਹੈ ਜੀ।
ਪੰਚਾਇਤੀ ਜ਼ਮੀਨ।
ਪਿਛਲੇ ਪਾਸੇ ਵੀ ਹੈਗੀ ਹੈ ਜ਼ਮੀਨ, ਆਹ ਵੀ ਜ਼ਮੀਨ ਹੈਗੀ ਆ, ਸਤਾਈ ਕਿੱਲਿਆਂ ਦੇ ਆਸੇ-ਪਾਸੇ ਪੰਚਾਇਤੀ ਜ਼ਮੀਨ ਹੈਗੀ ਜਿਹੜੀ।
ਇਸ ਤੋਂ ਬਾਅਦ ਦਾ ਤੁਹਾਡਾ ਕੀ ਪ੍ਰੋਸੈਸ ਹੈ ਕਿ ਇਹਨਾਂ ਨੂੰ ਗਰਾਊਂਡ ਮਿਲੇਗਾ ਜਾਂ ਨਹੀਂ?
ਇਹ ਤਾਂ ਜੀ ਹੁਣ ਜਿਵੇਂ ਪਿੰਡ ਦਾ ਮਸਲਾ ਜੀ, ਸਰਪੰਚ ਸਾਹਿਬ ਵੀ ਐਸੀ ਭਾਈਚਾਰੇ ਦੇ ਹੈਗੇ ਆ, ਬੱਚੇ ਵੀ ਕੁਛ ਜ਼ਿਆਦਾ ਐਸੀ ਭਾਈਚਾਰੇ ਦੇ ਹੈਗੇ ਆ।
ਹੂੰ।
ਇਹ ਸਰਪੰਚ ਬਹਿ ਕੇ ਮਸਲਾ ਹੱਲ ਕਰਾ ਦੇਵੇ, ਚਲੋ ਵੀ ਥੋੜ੍ਹਾ ਤੁਹਾਨੂੰ ਗਰਾਊਂਡ ਤੋਂ ਜ਼ਿਆਦਾ ਮੰਗਦੇ, ਸਾਢੇ ਚਾਰ ਕਿੱਲੇ ਮੰਗਦੇ, ਕਹਿੰਦੇ ਆ ਵੀ ਥੋੜ੍ਹਾ ਘੱਟ ਦਿੱਤਾ ਜਾਵੇ, ਚਲੋ ਵੀ ਪਿੰਡ 'ਚ ਕਿਸੇ ਵਿਰੋਧ ਨਾ ਹੋਵੇ।
ਕਿਉਂਕਿ ਜ਼ਮੀਨ ਵੀ ਪੰਚਾਇਤ ਦੀ ਪਿੰਡ ਦੀ ਆ, ਬੱਚੇ ਵੀ ਪਿੰਡ ਦੇ ਨੇ, ਸਰਪੰਚ ਵੀ ਪਿੰਡ ਦਾ।
ਸਰਪੰਚ ਪਿੰਡ ਦਾ ਜੀ। ਹਾਂਜੀ, ਅਸੀਂ ਵੀ ਆਨੇ ਵੀ ਬੱਚੇ ਪਿੰਡ ਦੇ ਕੀ ਕੋਈ ਬਾਹਰ ਦੇ ਬੱਚੇ ਆਉਂਦੇ ਆ। ਇਹ ਤੋਂ ਪਹਿਲਾਂ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਬੱਚਿਆਂ ਨੇ ਮੈਚ ਕਰਵਾਇਆ ਸੀਗਾ ਅਤੇ ਬਹੁਤ ਵਧੀਆ ਹੋਏ ਸੀ, ਬੱਚੇ ਬਹੁਤ ਵਧੀਆ ਖੇਡੇ, ਪਿੰਡ ਦੇ ਮੁੰਡੇ ਖੇਡੇ ਸੀ।
ਹੂੰ।
ਬਰੀ ਵਾਲੇ ਦੀ ਟੀਮ ਜਿੱਤ ਕੇ ਗਈ ਸੀ, ਜਿੱਤ ਪ੍ਰਾਪਤ ਕੀਤੀ ਸੀ ਉਹਨਾਂ ਨੇ। ਹਾਂਜੀ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ। ਅਸੀਂ ਵੀ, ਮੈਂ ਵੀ ਇੱਥੇ ਮੌਜੂਦ ਸੀ ਉਸ ਟਾਈਮ 'ਤੇ। ਸਾਡੇ ਚਾਚਾ ਜੀ ਦਾ ਲੜਕਾ ਸੀ, ਉਹਦੀ ਯਾਦ ਵਿੱਚ ਇਹਨਾਂ ਨੇ, ਸਰਬਜੀਤ ਦੀ ਯਾਦ ਵਿੱਚ ਇਹਨਾਂ ਨੇ ਮੈਚ ਲਵਾਇਆ ਸੀਗਾ, ਟੂਰਨਾਮੈਂਟ ਕਰਵਾਇਆ ਸੀਗਾ। ਬਹੁਤ ਸੋਹਣਾ ਬੱਚੇ ਪਿੰਡ ਦੇ ਮੁੰਡੇ ਖੇਡੇ ਸੀਗੇ ਅਤੇ ਬਰੀ ਵਾਲੇ ਦੀ ਟੀਮ ਇਹਨਾਂ ਤੋਂ ਜਿੱਤ ਗਈ ਸੀਗੀ ਜੀ। ਵੈਸੇ ਇਹ ਵੀ ਬਹੁਤ ਵਧੀਆ ਖੇਡੇ, ਦੋ ਤਿੰਨ ਖੇਡੇ ਦੋ ਟੀਮਾਂ ਨਾਲ ਇਹ, ਅਤੇ ਉਦੋਂ ਲੰਗਰ ਵੀ ਲੱਗਿਆ ਸੀ।
ਮਤਲਬ ਪਿੰਡ ਦੇ ਬੱਚੇ ਯੋਗ ਨੇ, ਖੇਡਣ ਯੋਗ ਨੇ।
ਖੇਡਣ ਯੋਗ ਨੇ ਜੀ, ਪਿੰਡ ਦੇ ਮੁੰਡੇ ਖੇਡਦੇ ਆ ਜੀ। ਅਸੀਂ ਆਪ ਵੇਖੇ ਖੇਡਦੇ, ਇੱਥੇ ਲੰਗਰ ਵੀ ਲਾਇਆ ਸੀਗਾ ਜੀ, ਇਹਦੇ ਟੈਂਟ ਵੀ ਲੱਗਿਆ ਸੀਗਾ, ਬਹੁਤ ਵਧੀਆ ਪ੍ਰੋਗਰਾਮ ਸੀਗਾ। ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜੀ ਇਹ। ਉਦੋਂ ਵੀ ਅਸੀਂ ਆਪ ਇੱਥੇ ਮੌਜੂਦ ਸੀਗੇ। ਕੁਛ ਬੰਦੇ ਹੈਗੇ ਆ ਜਿਨ੍ਹਾਂ ਨੂੰ ਪਤਾ, ਪਰ ਵੀ ਆ ਕੇ ਪਤਾ ਕਰਨ ਉਹ ਬਈ ਮੁੰਡੇ ਖੇਡਦੇ ਪਿੰਡ ਦੇ ਵੀ ਸੋਹਣਾ ਖੇਡਦੇ ਸੀਗੇ, ਵੀ ਇੰਨਾ ਹੈਗਾ ਵੀ ਉਹ ਲਾਈਵ ਨਹੀਂ ਹੋਏ ਸੀ ਉਦੋਂ। ਜੇ ਲਾਈਵ ਹੁੰਦੇ ਫਿਰ ਵੀ ਜ਼ਿਆਦਾ ਪਤਾ ਲੱਗਦਾ ਮੁੰਡੇ ਵੀ ਚੰਗਾ ਖੇਡਦੇ ਆ ਜੀ। ਇੰਨਾ ਕਰਦੇ ਮਿਹਨਤੀ।
ਅਸੀਂ ਤਾਂ ਜੀ ਇੱਕ ਤੁਹਾਨੂੰ ਦੱਸ ਦਿਆਂ ਜੀ, ਅਸੀਂ ਆਨੇ ਨਾ ਵੀ ਗਰਾਊਂਡ ਮੰਨ ਲਓ ਛੱਡਿਆ ਗਿਆ, ਕਿਸੇ ਟਾਈਮ ਸਟੇਡੀਅਮ ਵੀ ਬਣ ਸਕਦਾ।
ਬਿਲਕੁਲ।
ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ ਪਿੰਡ।
ਗੁਰੂ ਅੰਗਦ ਦੇਵ ਜੀ ਦੇ ਨਾਂ ਤੇ ਬਣ ਜਾਏ ਜੀ ਗਰਾਊਂਡ, ਸਟੇਡੀਅਮ ਬਣਨਾ ਮੰਨ ਲਓ ਉਹਨਾਂ ਦੇ ਨਾਂ ਤੇ ਬਣ ਜਾਏ। ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਸਾਬਕਾ, ਉਹ ਅੱਜ ਇਸ ਦੁਨੀਆ ਤੇ ਹੈ ਨਹੀਂਗੇ, ਉਹਨਾਂ ਦੇ ਨਾਂ ਤੇ ਬਣਦਾ ਜੀ ਸਟੇਡੀਅਮ, ਸ਼ੋਭਾ ਤਾਂ ਪਿੰਡ ਦੀ ਹੋਊਗੀ ਨਾ ਜੀ। ਪਰ ਇਹ ਪੰਚਾਇਤ ਪਤਾ ਨਹੀਂ ਕਿਉਂ ਨਹੀਂ ਇਹ ਗੱਲ ਸੋਚਦੀ ਵੀ ਇਹ ਇਹਨਾਂ ਨੂੰ ਥੋੜ੍ਹਾ ਜਿਹਾ ਸੀਰੀਅਸ ਲੈਣਾ ਚਾਹੀਦਾ ਜੀ, ਵੀ ਵਧੀਆ ਇਤਿਹਾਸਕ ਪਿੰਡ ਆ, ਇੱਕ ਚੰਗਾ ਲੀਡਰ ਹੋਇਆ ਸਰਾਏ ਨਾਗਾ ਦਾ, ਮੁੱਖ ਮੰਤਰੀ ਤੱਕ ਪਹੁੰਚੇ ਆ ਉਹ, ਤੇ ਜੇ ਉਹਨਾਂ ਦੇ ਨਾਂ ਤੇ ਹੋ ਜੇ ਤਾਂ ਮਾੜੀ ਗੱਲ ਨਹੀਂ ਕੋਈ। ਅਸੀਂ ਤਾਂ ਇਹ ਚਾਹੁੰਦੇ ਇਹਨਾਂ ਤੋਂ ਬਸ ਪੰਚਾਇਤ ਤੋਂ।
ਪਿੰਡ ਦੇ ਨੌਜਵਾਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਕਿ ਸਰਪੰਚ ਸਾਹਿਬ ਪਿੰਡ ਦੇ ਗਰਾਊਂਡ ਸਾਡੇ ਤੋਂ ਖੋਹ ਰਹੇ ਨੇ।
ਕਿ ਨਹੀਂ, ਕੌਣ ਖੋਹਦਾ ਜੀ?
ਉਹਨਾਂ ਉਹੀ ਪਿੰਡ ਦੇ ਨੌਜਵਾਨਾਂ ਵੱਲੋਂ ਕਿਹਾ ਗਿਆ ਕਿ ਗਰਾਊਂਡ 'ਚ ਖੱਡੇ ਪੁੱਟ ਕੇ ਖੇਡਣ ਵਾਲੀ ਜਗ੍ਹਾ ਤੇ ਬੂਟੇ ਲਾਏ ਜਾ ਰਹੇ ਨੇ।
ਸਾਡੇ ਤਾਂ ਢਾਈ ਕਿੱਲੇ ਢਾਈ ਕਿੱਲੇ ਛੱਡੇ ਆ ਜੀ।
ਕਹਿੰਦੇ ਉਹਨਾਂ ਢਾਈ ਕਿੱਲਿਆਂ 'ਚ ਹੀ ਬੂਟੇ ਲਾਏ ਜਾ ਰਹੇ ਜਿੱਥੇ ਅਸੀਂ ਖੇਡਦੇ ਹਾਂ।
ਨਹੀਂ, ਬੂਟੇ ਤਾਂ ਹੁਣ ਸਕੀਮ ਚੱਲੀ, ਉਹ ਤਾਂ ਸੜਕਾਂ ਤੇ ਲਾਉਣੇ ਆ ਜੀ।
ਨਹੀਂ, ਉਹ ਕਹਿੰਦੇ ਵੀ ਖੇਡਣ ਵਾਲੀ ਜਗ੍ਹਾ ਤੇ ਬੂਟੇ ਲਾਏ ਜਾ ਰਹੇ ਆ ਜੀ।
ਖੇਡਣ ਵਾਲੀ ਜਗ੍ਹਾ ਤੇ ਤਾਂ ਕੋਈ ਲਾ ਰਹੀ ਨਾ ਬ- ਬੂਟਾ ਕੋਈ ਵੀ ਨਹੀਂ ਉੱਥੇ।
ਠੀਕ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਰ ਜਦੋਂ ਸਰਪੰਚੀ ਦੀਆਂ ਵੋਟਾਂ ਪਈਆਂ ਸੀ, ਸਰਪੰਚੀ ਦੀਆਂ ਵੋਟਾਂ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਤੁਹਾਡੇ ਲਈ ਸਾਢੇ ਚਾਰ ਕਿੱਲੇ ਗਰਾਊਂਡ ਛੱਡ ਦਿੱਤਾ ਜਾਵੇਗਾ, ਪਰ ਸਾਢੇ ਚਾਰ ਕਿੱਲੇ ਤਾਂ ਕੀ ਛੱਡਣਾ ਸੀਗਾ, ਉਹ ਜੋ ਪੁਰਾਣਾ ਢਾਈ ਕਿੱਲੇ ਦਿੱਤਾ ਹੋਇਆ ਗਰਾਊਂਡ ਪਿੰਡ ਨੇ, ਉਹ ਵੀ ਸਾਡੇ ਤੋਂ ਖੋਹਿਆ ਜਾ ਰਿਹਾ।
ਅੱਛਾ ਜੀ। ਨਹੀਂ, ਕਿਹਨੇ
ਕਿਹਨੇ ਖੋਇਆ ਕਿ?
ਇਹਦੇ ਤੁਹਾਡਾ ਪੱਖ ਕੀ ਆ ਜੀ?
ਖੋਇਆ ਜੀ?
ਪੰਚਾਇਤ ਨੇ ਜੀ, ਪਿੰਡ ਦੀ ਪੰਚਾਇਤ।
ਨਹੀਂ ਨਹੀਂ, ਹੋਇਆ ਤਾਂ ਕਿਸੇ ਨੇ, ਪੰਚਾਇਤ ਹੁਣ ਸਾਰੀ ਪੰਚਾਇਤ ਇੱਥੇ ਬੈਠੀ ਹੈ, ਸਾਰੇ ਮੈਂਬਰ ਬੈਠੇ ਆ, ਆਹ ਮੈਂਬਰ ਵੀ ਖੜੇ ਆ ਸਾਡੇ ਕੋਲੇ, ਇਹਨਾਂ ਨਾਲ ਗੱਲ ਕਰ ਲਓ।
ਉਹ ਕਹਿੰਦੇ ਆ ਜੀ ਸਰਪੰਚ ਸਾਹਿਬ ਬੋਲੀ ਕਰਾ ਰਹੇ ਨੇ ਇਸ ਜ਼ਮੀਨ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਸ ਗਰਾਊਂਡ ਵਾਲੀ ਵੀ ਜ਼ਮੀਨ ਦੀ ਬੋਲੀ ਹੋ ਰਹੀ ਹੈ?
ਨਹੀਂ ਨਹੀਂ, ਇਹ ਨਹੀਂ ਇਹ ਨਹੀਂ ਜੀ, ਇਹ ਛੱਡ ਕੇ ਇਹ ਛੱਡ ਕੇ ਕਰਾ ਕਰਾਉਣੇ ਆ ਜੀ।
ਅ, ਛੱਡ ਕੇ ਕਰਾਈ ਜਾ ਰਹੀ ਹੈ।
ਹਾਂ ਜੀ।
ਹਾਂਜੀ ਹਾਂਜੀ ਹਾਂਜੀ।
ਫਿਰ ਖੇਡਣ ਵਾਲੀ ਜਗ੍ਹਾ ਤੇ ਬੂਟੇ ਕਿਉਂ ਲਾਏ ਜਾ ਰਹੇ ਆ ਜੀ?
ਨਹੀਂ,
ਉਹ ਤਾਂ ਸਾਈਡਾਂ ਤੇ ਲਾ ਰਹੇ ਆ ਜੀ ਵੀ ਛਾਂ ਰਵੇ, ਪਾਸੇ ਤੇ ਜੀ, ਵਿੱਚ ਨਹੀਂ ਲਾਉਣੇਗੇ।
ਇਹ ਪਹਿਲਾਂ ਪੁੱਛ ਤੇ ਨਹੀਂ, ਪਤਾ ਕੀ ਹੈ ਜੀ, ਅਸੀਂ ਗਰਾਊਂਡ ਦੇ ਵਿੱਚ ਬੂਟੇ ਕਿਉਂ ਲਾਵਾਂਗੇ ਜੀ?
ਅ-
ਉਹ ਤਾਂ ਰੋਡ ਤੇ ਬੂਟੇ ਲਾਉਣੇ ਆ ਜੀ, ਸੜਕ ਦੇ ਉੱਤੇ ਜੀ।
ਹਾਂਜੀ।
ਗਰਾਊਂਡ ਉੱਤੇ ਕੌਣ ਲਾਊਗਾ ਜੀ? ਗਰਾਊਂਡ ਤੇ ਬੱਚਿਆਂ ਨੇ ਖੇਡਣਾ ਜੀ ਉੱਥੇ ਤਾਂ।
ਜਿਹੜੀ ਢਾਈ ਕਿੱਲੇ ਜ਼ਮੀਨ ਆ ਉਹਦੀ ਬੋਲੀ ਕਰਵਾਈ ਜਾ ਰਹੀ ਹੈ ਗਰਾਊਂਡ ਦੀ?
ਨਾ ਜੀ ਨਹੀਂ, ਉਹਦੀ ਬੋਲੀ ਕਿਉਂ ਕਰਵਾਵਾਂਗੇ ਜੀ? ਉਹ ਤਾਂ ਗਰਾਊਂਡ ਛੱਡਿਆ ਹੋਇਆ ਜੀ।
ਠੀਕ ਆ ਜੀ।
ਪੰਚਾਇਤ ਨੇ ਛੱਡਿਆ।
ਹਾਂ, ਪੰਚਾਇਤ ਨੇ ਛੱਡਿਆ, ਪਹਿਲਾਂ ਵਾਲੀ ਪੰਚਾਇਤ ਨੇ ਛੱਡਿਆ ਹੋਇਆ ਜੀ ਉਹ।
ਠੀਕ ਹੈ, ਸ਼ੁਰੂ ਤੋਂ ਉਹ ਛੱਡਿਆ ਹੋਇਆ ਜੀ।
ਛੱਡਿਆ ਹੋਇਆ ਜੀ, ਛੱਡਿਆ। ਇੱਕ ਸਕੂਲ ਦੇ ਵਿੱਚ ਗਰਾਊਂਡ ਛੱਡਿਆ ਹੋਇਆ ਜੀ, ਗਵਰਨਮੈਂਟ ਨੇ ਪਹਿਲਾਂ ਬਣਾ ਕੇ ਦਿੱਤਾ ਜੀ।
ਹਾਂਜੀ।
ਵਾਲੀਬਾਲ ਦਾ
ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ ਜੀ, ਜਾਲੀ ਲੱਗੀ ਹੋਈ ਹੈ, ਲਾਈਟਾਂ ਲੱਗੀਆਂ ਹੋਈਆਂ ਉੱਥੇ ਸਕੂਲ ਦੇ ਵਿੱਚ ਪਹਿਲਾਂ ਲੱਗਿਆ ਹੋਇਆ ਜੀ, ਪਹਿਲਾਂ ਵਾਲੀ ਪੰਚਾਇਤ ਨੇ ਲਾਇਆ ਹੋਇਆ ਹੈ।
ਹਾਂਜੀ। ਹਾਂਜੀ। ਤੇ ਇਹ ਫਿਰ ਇਹ ਮੁੰਡੇ ਕਿਉਂ ਵਿਰੋਧ ਕਰ ਰਹੇ ਜੀ ਇਸ ਚੀਜ਼ ਦਾ?
ਇਹ ਤਾਂ ਇਹ ਤਾਂ ਦੇਖੋ ਜੀ, ਦੇਖੋ ਢਾਈ ਕਿੱਲੇ ਗਰਾਊਂਡ ਛੱਡਿਆ ਹੋਇਆ ਹੈ, ਸਕੂਲ ਦੇ ਵਿੱਚ ਵਾਲੀਬਾਲ ਦਾ ਗਰਾਊਂਡ ਬਣਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ, ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ ਹੈ।
ਹਾਂਜੀ। ਜੀ।
ਤੇ ਪੰਚਾਇਤ ਦੇ ਵੀ ਤਾਂ ਬੱਚੇ ਆ ਜੀ, ਦੇਖੋ ਪੰਚਾਇਤ ਦੇ ਕਿਹੜਾ ਬੱਚੇ ਨਹੀਂ ਜੀ।
ਬਿਲਕੁਲ ਜੀ ਬਿਲਕੁਲ, ਬੱਚੇ ਵੀ ਪੰ-
ਪਿੰਡ ਦੇ ਹੀ ਲੋਕ ਅਸੀਂ ਆ ਜੀ, ਇਹ ਕਿਹੜਾ ਕੋਈ ਬਾਹਰੋਂ ਆਏ ਆ ਜੀ?
ਪਿੰਡ ਦੇ ਹੀ ਬੱਚੇ ਆ, ਪਿੰਡ ਦੀ ਪੰਚਾਇਤ ਆ ਜੀ।
ਪਿੰਡ ਦੀ ਪੰਚਾਇਤ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਅਸੀਂ ਦੇਖੋ ਜੀ, ਅਸੀਂ ਵੀ ਬੱਚਿਆਂ ਵਾਲੇ ਜੀ, ਅਸੀਂ ਗਲਤ ਕੰਮ ਕਦੇ ਨਹੀਂ ਕਰਾਂਗੇ ਜੀ, ਕਦੇ ਵੀ ਨਹੀਂ ਕਰਾਂਗੇ।
ਗਲਤ ਥੋੜ੍ਹਾ।
ਅੱਗੇ ਪੰਚਾਇਤ ਹੋਰ ਆ ਜੂਗੀ ਜੀ, ਅਸੀਂ ਉਹਦਾ ਵੀ ਸਾਥ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਅਸੀਂ ਉਹਦਾ ਵੀ ਸਾਥ ਦਿੰਦੇ ਹਾਂ।
ਜੀ।
ਸਾਡੇ ਪਿੰਡ 'ਚ ਕੋਈ ਚੀਜ਼ ਬਣੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਜੀ। ਜੀ।
ਹਾਂਜੀ, ਸਾਨੂੰ ਕੋਈ ਕੋਈ ਪਾਰਟੀ ਬਾਜੀ ਦੀ ਸਾਡੀ ਪੰਚਾਇਤ ਹੈ ਨਹੀਂ ਜੀ, ਬਿਲਕੁਲ ਹੀ।
ਪਾਰਟੀਬਾਜ਼ੀ ਦੀ
ਸਾਡੇ ਕੋਈ ਪਾਰਟੀ ਬਾਜੀ ਨਹੀਂ ਪਿੰਡ ਦੇ ਵਿੱਚ, ਕੋਈ ਵੀ ਪੰਚਾਇਤ ਦੀ ਪਾਰਟੀ ਬਾਜੀ ਨਹੀਂ ਹੈਗੀ ਜੀ ਕੋਈ ਵੀ।
ਜੀ, ਧੰਨਵਾਦ ਜੀ ਸਰਪੰਚ ਸਾਹਿਬ।
ਹਾਂਜੀ, ਅਸੀਂ ਸਾਂਝੇ ਬੰਦੇ ਆ ਜੀ, ਸਾਂਝੀ ਪੰਚਾਇਤ ਹੈ, ਪਿੰਡ ਦੀ ਪੰਚਾਇਤ ਹੈ ਜੀ, ਨਾ ਕਿ ਕਿਸੇ ਪਾਰਟੀ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਮਿਹਰਬਾਨੀ ਜੀ, ਮਿਹਰਬਾਨੀ।
ਧੰਨਵਾਦ।